ਉਹ ਲੇਡੀ ਜਦੋਂ ਅੰਮ੍ਰਿਤਸਰ ਆਉਂਦੀ ਹੈ, ਸਪੈਸ਼ਲ ਇਸੀ ਐਕਟੀਵਿਟੀ ਨੂੰ ਲੈ ਕੇ ਉਹ ਆਉਂਦੀ ਹੈ, ਕਿਉਂਕਿ ਉਸਨੇ ਦਰਬਾਰ ਸਾਹਿਬ ਵਿੱਚ ਜਾ ਕੇ ਨਤਮਸਤਕ ਵੀ ਨਹੀਂ ਉਹ ਹੋਈ। ਕਿਉਂਕਿ ਜਿਹੜੀ ਲੇਡੀ ਨੂੰ ਕੋਈ ਇੱਥੇ ਪੰਜਾਬ 'ਚ ਜਾਣਦਾ ਵੀ ਨਹੀਂ ਸੀਗਾ, ਅੱਜ ਉਹਨੂੰ ਗੁਜਰਾਤ ਦੀ ਜਿਹੜੀ ਪੁਲਿਸ ਆ ਉਹਨੂੰ ਸਿਕਿਉਰਿਟੀ ਦੇ ਦਿੰਦੀ ਹੈ, ਤੇ ਉਹਨਾਂ ਲਈ ਤਾਂ ਬੜਾ ਈਜ਼ੀ ਹੈਗਾ ਇਹੋ ਜਿਹਾ ਕੰਮ ਕਰਕੇ ਸ਼ੋਹਰਤ ਹਾਸਲ ਕਰਨਾ। ਕਸੂਰ ਜਿੱਥੇ ਉਸ ਲੜਕੀ ਦਾ, ਉੱਥੇ ਕਸੂਰ SGPC ਦਾ ਵੀ ਉਨਾ ਹੀ ਹੈਗਾ। ਜਿਹੜੇ ਪ੍ਰਬੰਧ ਕਰਨ ਦੇ ਲਾਇਕ ਨਹੀਂ ਨਾ, ਉਹਨਾਂ ਨੂੰ ਪ੍ਰਬੰਧ ਨਹੀਂ ਦੇਣਾ ਚਾਹੀਦਾ। ਇਹਨਾਂ ਲੋਕਾਂ ਨੂੰ ਮੰਦਿਰਾਂ 'ਚ ਜਾਣਾ ਬੈਨ ਸੀਗਾ ਤੇ ਅਸੀਂ ਇਹਨਾਂ ਨੂੰ ਬਰਾਬਰ ਲਿਆ ਕੇ ਬਿਠਾਇਆ, ਤੇ ਇਹ ਲੋਕ ਸਾਡੇ ਗੁਰਦੁਆਰਿਆਂ ਦਾ ਆ ਕੇ ਏਦਾਂ ਮਜ਼ਾਕ ਉਡਾਉਂਦੇ ਆ। ਇਹਨਾਂ ਨੇ ਉੱਥੇ ਸਿਰਫ ਫੋਟੋਆਂ ਲਾ ਕੇ ਆਪਣੇ ਆਪ ਨੂੰ ਫਰਕ ਕਰ ਲਿਆ ਹੋਇਆ ਕਿ ਅਸੀਂ ਉਹਨਾਂ ਨੂੰ ਗਾਈਡ ਕੀਤਾ ਜੀ, ਇੱਥੇ ਫੋਟੋ ਨਹੀਂ ਖਿੱਚ ਸਕਦੇ। ਉਹਨਾਂ ਨੂੰ ਰੋਕਣਾ ਟੋਕਣਾ ਕਿਹਨੇ ਆ? ਕੀ ਇਹ ਲੱਖ ਲਾਹਨਤ ਨਹੀਂ ਇਹਨਾਂ ਬੰਦਿਆਂ ਦੇ ਉੱਤੇ? ਜਿੱਥੇ ਕੌਮ ਦੇ ਨਾਲ ਖੜਨਾ ਹੁੰਦਾ, ਉੱਥੇ ਤੁਸੀਂ ਅਗੇਂਸਟ ਲੋਕ ਅਗੇਂਸਟ ਲੋਕਾਂ ਦੇ ਨਾਲ ਖੜ ਕੇ ਉਹਨਾਂ ਦੇ ਹੱਕ 'ਚ ਫੈਸਲੇ ਕਰਾਉਂਦੇ ਹੋ। ਜੇ ਆਪਣੀ ਕਰਤੂਤਾਂ ਤੋਂ ਤੁਸੀਂ ਬਾਜ ਨਾ ਨਾ ਆਏ, ਹਾਲ ਤੁਹਾਡਾ ਵੀ ਇਹੀ ਹੋਣਾ ਜੋ ਮਸੰਦਾਂ ਨਾਲ ਹੋਇਆ ਸੀਗਾ। ਪੂਰੀ ਲਾਇਆ ਸੀ ਨਾ ਇਹਨਾਂ ਦਾ ਗੱਡੀ, ਤੇ ਕਿੰਨਾ ਕੁ ਕਿਸੇ ਨੇ ਬਚਾ ਲਿਆ। ਸੋ ਇਹੋ ਜਿਹੀਆਂ ਸਿਕਿਉਰਟੀਆਂ ਕਿਸੇ ਦੇ ਕੰਮ ਨਹੀਂ ਆਉਣੀਆਂ।
ਹਾਲ ਹੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਇੱਕ ਮਹਿਲਾ ਯੋਗਾ ਕਰਦੀ ਹੈ, ਆਪਣੇ ਆਪ ਨੂੰ ਉਹ ਅਧਿਆਤਮਿਕ ਦੱਸਣ ਦੀ, ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਯੋਗਾ ਕਰਨਾ ਔਰ ਜਿਸ ਤਰ੍ਹਾਂ ਦੇ ਪੋਸਚਰ ਉਹਨੇ ਕਲਿੱਕ ਕਰਕੇ ਤੇ ਸੋਸ਼ਲ ਮੀਡੀਆ ਤੇ ਤਸਵੀਰਾਂ ਸਾਂਝੀਆਂ ਕੀਤੀਆਂ, ਉਸ ਤੋਂ ਬਾਅਦ ਅਚਾਨਕ ਵਿਵਾਦ ਖੜਾ ਹੋ ਗਿਆ। ਰੋਸ ਖਾਸ ਕਰਕੇ ਸਿੱਖ ਸਮਾਜ ਦੇ ਅੰਦਰ ਸਾਫ਼ ਨਜ਼ਰ ਆਇਆ ਔਰ ਉਸ ਰੋਸ ਦਾ ਨਤੀਜਾ ਇਹ ਨਿਕਲਿਆ ਕਿ ਇੱਕ ਐਫ ਆਈ ਆਰ ਦਰਜ ਹੋ ਗਈ ਹੈ। ਐਫ ਆਈ ਆਰ ਜ਼ਰੂਰ ਦਰਜ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਉੱਤੇ ਇਤਰਾਜ਼ ਚੁੱਕਿਆ ਗਿਆ ਸੀਗਾ, ਸ਼ਿਕਾਇਤ ਕੀਤੀ ਗਈ ਸੀ, ਪਰ ਉਹ ਐਫ ਆਈ ਆਰ ਕੀ ਵਜੂਦ ਰੱਖਦੀ ਹੈ ਔਰ ਖਾਸ ਕਰਕੇ ਇਸ ਪੂਰੇ ਇਨਸੀਡੈਂਟ ਤੋਂ ਬਾਅਦ ਕਿਸ ਤਰ੍ਹਾਂ ਇਹਨੂੰ ਦੇਖਿਆ ਜਾਣਾ ਚਾਹੀਦਾ, ਹਰ ਇੱਕ ਚੀਜ਼ ਬਾਰੇ ਜਾਣਕਾਰੀ ਹਾਸਲ ਕਰਨ ਲਈ ਅੱਜ ਪਹੁੰਚੇ ਹਾਂ ਭਾਈ ਹਰਜਿੰਦਰ ਸਿੰਘ ਹੁਣਾਂ ਦੇ ਕੋਲ ਜਾਣਕਾਰੀ ਲੈਣੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਸਮਾਂ ਦਿੱਤਾ ਬਹੁਤ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਜੋ ਹਾਲਾਤ ਫਿਲਹਾਲ ਬਣੇ, ਤੁਸੀਂ ਵੀ ਦੇਖਿਆ ਕਿਸ ਤਰ੍ਹਾਂ ਉਹ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਕੀ ਹਾਲਾਤ ਬਣੇ ਨੇ ਔਰ ਸਾਫ਼ ਤੌਰ ਦੇ ਉੱਤੇ ਕੀ ਨਰੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਆਪਣੇ ਸ਼ਬਦਾਂ 'ਚ ਪਹਿਲਾਂ ਤਾਂ ਦੱਸੋ ਕੀ ਸੋਚਦੇ ਹੋ ਇਸ ਚੀਜ਼ ਬਾਰੇ?
ਜਿਵੇਂ ਕਿ ਉਸ ਵੇਲੇ ਸਾਨੂੰ ਸਾਰਿਆਂ ਨੂੰ ਇਹ ਬੜੀ ਜਲਦੀ ਸੋਸ਼ਲ ਮੀਡੀਆ ਦੇ ਜ਼ਰੀਏ ਗੱਲ ਪਤਾ ਲੱਗ ਗਈ ਕਿ ਦਰਬਾਰ ਸਾਹਿਬ ਦੀ ਹਦੂਦ ਅੰਦਰ ਇਸ ਤਰ੍ਹਾਂ ਦੀ ਕੋਈ ਬਦਸਲੂਕੀ ਹੋਈ ਹੈ। ਜਿਹੜੀ ਅਰਚਨਾ ਨਾਮ ਦੀ ਔਰਤ, ਜਿਹੜੀ ਇੱਕ ਫੈਸ਼ਨ ਡਿਜ਼ਾਈਨਰ ਹੈਗੀ ਹੈ, ਬਾਲੀਵੁੱਡ ਨਾਲ ਉਹਦਾ ਸਿੱਧਾ ਸਿੱਧੇ ਰੂਪ ਦੇ ਵਿੱਚ ਕੋਈ ਸੰਪਰਕ ਹੈਗਾ। ਤੇ ਜਦੋਂ ਉਹਦੇ ਬਾਰੇ ਸਿੱਖਾਂ ਨੇ ਜਾਣਨ ਦੀ ਕੋਸ਼ਿਸ਼ ਕੀਤੀ ਤੇ ਸਾਨੂੰ ਉਹਦੀ ਇਹ ਬੈਕਗ੍ਰਾਉਂਡ ਪਤਾ ਲੱਗੀ ਕਿ ਉਹ ਲੇਡੀ ਜਿਹੜੀ ਹੈਗੀ ਹੈ ਕੰਗਨਾ ਰਣੌਤ ਦੇ ਨਾਲ ਰਹਿੰਦੀ ਹੈ ਜਾਂ ਉਹ ਫੈਸ਼ਨ ਡਿਜ਼ਾਈਨਰ ਹੈ ਉਹਦੀ। ਉਸ ਤੋਂ ਇਲਾਵਾ ਉਹਦੀ ਬੀਜੇਪੀ ਦੇ ਨਾਲ ਵੀ ਸਾਂਝ ਹੈਗੀ ਹੈ। ਉਹ ਲੇਡੀ ਜਦੋਂ ਅੰਮ੍ਰਿਤਸਰ ਆਉਂਦੀ ਹੈ, ਸਪੈਸ਼ਲ ਇਸੀ ਐਕਟੀਵਿਟੀ ਨੂੰ ਲੈ ਕੇ ਉਹ ਆਉਂਦੀ ਹੈ, ਕਿਉਂਕਿ ਉਸਨੇ ਦਰਬਾਰ ਸਾਹਿਬ ਵਿੱਚ ਜਾ ਕੇ ਨਤਮਸਤਕ ਵੀ ਨਹੀਂ ਉਹ ਹੋਈ SGPC ਦੇ ਬਿਆਨਾਂ ਮੁਤਾਬਕ।
ਹੂੰ ਹੂੰ ਹੂੰ
ਤੇ ਜਿਹੜੀ ਇਹ ਖਾਨਾ ਪੂਰਤੀ ਹੋਈ ਹੈ, ਉਹਦੇ ਤੇ ਪਰਚਾ ਕਰਕੇ ਜਿੱਦਾਂ SGPC ਨੇ ਇੱਕ ਵਾਰੀ ਤਾਂ ਉਹਨੂੰ ਮਤਲਬ ਉਸ ਚੀਜ਼ ਦਾ ਜਿਹੜਾ ਬੈਨੀਫਿਟ ਜਿਹੜਾ ਉਹਨੂੰ ਮਿਲਣਾ ਸੀ, ਉਹਨੂੰ ਮਿਲ ਗਿਆ, ਕਿਉਂਕਿ ਜਿਹੜੀ ਲੇਡੀ ਨੂੰ ਕੋਈ ਇੱਥੇ ਪੰਜਾਬ 'ਚ ਜਾਣਦਾ ਵੀ ਨਹੀਂ ਸੀਗਾ, ਅੱਜ ਉਹਨੂੰ ਗੁਜਰਾਤ ਦੀ ਜਿਹੜੀ ਪੁਲਿਸ ਆ ਉਹਨੂੰ ਸਿਕਿਉਰਿਟੀ ਦੇ ਦਿੰਦੀ ਹੈ। ਤੇ ਉਹਨਾਂ ਲਈ ਤਾਂ ਬੜਾ ਈਜ਼ੀ ਹੈਗਾ ਇਹੋ ਜਿਹਾ ਕੰਮ ਕਰਕੇ ਸ਼ੋਹਰਤ ਹਾਸਲ ਕਰਨਾ। ਮਗਰ ਇੱਥੇ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੈ ਨਾ, ਉਹ ਸਾਡਾ ਹੀ ਹੋ ਰਿਹਾ ਬਾਰ-ਬਾਰ। ਜਿਹੜੇ ਇਦਾਂ ਦੇ ਲੋਕ ਆ, ਜਿਨ੍ਹਾਂ ਦੀ ਇੰਨੀ ਮਾੜੀ ਸੋਚ ਹੈਗੀ ਆ, ਉਹ ਮਾੜੀ ਭਾਵਨਾ ਦੇ ਨਾਲ ਦਰਬਾਰ ਸਾਹਿਬ ਆਉਂਦੇ ਆ, ਇਦਾਂ ਦਾ ਕੰਮ ਕਰ ਜਾਂਦੇ ਆ, ਜਿੱਥੇ ਸਾਡਾ ਇੰਨਾ ਵੱਡਾ ਇਨਫਰਾਸਟ੍ਰਕਚਰ ਖਰਚਾ ਆਉਂਦਾ, ਸਾਰੀ ਸਾਰੀ ਕੌਮ ਦੀ ਕਹਿ ਲਓ ਉਸ ਕੇਂਦਰੀ ਸਥਾਨ ਤੋਂ ਅਗਵਾਈ ਹੁੰਦੀ ਹੈ, ਉਸ ਕੇਂਦਰੀ ਸਥਾਨ ਦੇ ਉੱਤੇ ਹੀ ਬਾਰ-ਬਾਰ ਇਦਾਂ ਦੀਆਂ ਘਟਨਾਵਾਂ ਹੋ ਜਾਣ ਤੇ ਇਹ 'ਚ ਕਿਤੇ ਨਾ ਕਿਤੇ ਜਿਹੜਾ ਸਿਸਟਮ ਵੀ ਦੋਸ਼ੀ ਹੈਗਾ, ਜਿਹੜਾ ਸਿਸਟਮ SGPC ਚਲਾ ਰਹੀ ਹੈ। ਕਿਉਂਕਿ ਜਦੋਂ ਉੱਥੇ ਕੋਈ ਇਦਾਂ ਦਾ ਸ਼ੂਟ ਬਣਦਾ, ਤੁਸੀਂ ਦੇਖੋ ਇਸ ਇਸ ਤਰ੍ਹਾਂ ਦੀਆਂ ਕਿੰਨੀਆਂ ਘਟੀਆ ਹਰਕਤਾਂ ਉੱਥੇ ਪਹਿਲੇ ਵੀ ਹੋਈਆਂ, ਲੋਕ ਗਾਣੇ ਤੱਕ ਦੇ ਸ਼ੂਟ ਕਰ ਜਾਂਦੇ ਉੱਥੋਂ ਆ ਕੇ, ਠੀਕ ਹੈ, ਲੋਕ ਆਪਣੇ ਨਿੱਕੇ ਨਿੱਕੇ ਰੀਲਸ ਬਣਾ ਕੇ ਉੱਥੋਂ ਦੀ ਆਪਣੇ ਪਬਲਿਕ ਕਰ ਦਿੰਦੇ ਆ ਤੇ ਬਾਅਦ ਵਿੱਚ ਅਸੀਂ ਉਹਨਾਂ ਲੋਕਾਂ ਨੂੰ ਲੱਭਦੇ ਫਿਰਦੇ ਆ। ਹਕੀਕਤ ਇਹ ਹੈਗੀ ਹੈ ਕਿ ਸਾਰਾ ਕੁਝ ਜਿਹੜਾ ਹੈ ਨਾ, ਉਹ ਇੱਕ ਪ੍ਰੋਟੈਕਸ਼ਨ ਦੇ ਨਾਲ ਹੋ ਰਿਹਾ, ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਂਦਾ ਜਿਹੜੇ ਬੰਦੇ ਇਹੋ ਜਿਹੇ ਕੰਮ ਕਰਦੇ ਆ, ਤੇ ਸਿੱਖ ਜਿਹੜੇ ਬਾਅਦ ਵਿੱਚ ਲਕੀਰ ਪੱਟਦੇ ਆ। ਕਸੂਰ ਜਿੱਥੇ ਉਸ ਲੜਕੀ ਦਾ, ਉੱਥੇ ਕਸੂਰ SGPC ਦਾ ਵੀ ਉਨਾ ਹੀ ਹੈਗਾ। ਜਿਹੜੇ ਪ੍ਰਬੰਧ ਕਰਨ ਦੇ ਲਾਇਕ ਨਹੀਂ ਨਾ, ਉਹਨਾਂ ਨੂੰ ਪ੍ਰਬੰਧ ਨਹੀਂ ਦੇਣਾ ਚਾਹੀਦਾ। ਇਹਨਾਂ ਦੀਆਂ ਕਮੀਆਂ ਇੱਕ ਹੋਣ ਤਾਂ ਦਸੀਏ, ਇਹਨਾਂ ਦੀ ਕਮੀਆਂ ਹੀ ਕਮੀਆਂ ਹੈ। ਤਿੰਨ ਸੌ ਅਠਾਈ ਸਰੂਪਾਂ ਦੀ ਬੇਅਦਬੀ ਵੀ ਤੁਸੀਂ ਸਾਰੇ ਜਾਣਦੇ ਹੀ ਹੋ ਨਾ, ਅੱਜ ਤੱਕ ਉਹਦੇ ਤੇ ਇਹਨਾਂ ਦਾ ਕੋਈ ਵੀ ਐਕਸ਼ਨ ਜਿਹੜਾ ਹੈ ਉਹ ਸਿਰੇ ਨਹੀਂ ਲੱਗਾ ਹੋਇਆ। ਜੇ ਕਿਸੇ ਦਾ ਮੋਬਾਈਲ ਗਵਾਚਾ ਲੱਭ ਜਾਵੇ ਨਾ, ਉਹਦੀ ਅਖਬਾਰ 'ਚ ਖਬਰ ਦੇ ਦਿੰਦੇ ਆ। ਮ ਜਿਹੜੀ ਐਡੀ ਵੱਡੀ ਘਟਨਾ ਹੋ ਜਾਵੇ, ਤੇ ਇਹ ਘਟਨਾ ਹੋਈ ਵੀ ਉੱਨੀ ਤਰੀਕ ਦੀ, ਤੇ ਇੱਕੀ ਤਰੀਕ ਨੂੰ ਜਦੋਂ ਉਹਨੇ ਇਹ ਚੀਜ਼ ਪਬਲਿਕ ਕੀਤੀ, ਜਦੋਂ ਕੌਮ ਜਿਹੜੀ ਸੀਗੀ ਉਸ ਚੀਜ਼ ਦੇ ਖਿਲਾਫ ਸੜਕਾਂ ਤੇ ਉਤਰਨ ਨੂੰ ਫਿਰ ਗਈ, ਤਾਂ ਇਹਨਾਂ ਲੋਕਾਂ ਦੀ ਨੀਂਦ ਟੁੱਟੀ, ਤਾਂ ਇਹਨਾਂ ਨੇ ਜਾ ਕੇ ਉਹਦੇ ਖਿਲਾਫ ਜਿਹੜਾ ਪਰਚਾ ਕਰਕੇ ਆਪਣੀ ਜਾਨ ਛੁਡਾਈ।
ਮਤਲਬ ਜਦੋਂ ਜਦੋਂ ਵਾਇਰਲ ਹੋਇਆ ਉਦੋਂ ਜਾਗ ਖੁੱਲੀ ਇਹਨਾਂ ਦੀ।
ਜਦੋਂ ਵਾਇਰਲ ਹੋਈ ਉਦੋਂ ਜਾ ਕੇ ਇਹਨਾਂ ਨੇ ਆਪਣੀ ਜਾਨ ਛੁਡਾਉਣ ਲਈ ਪਰਚਾ ਕਰਾਇਆ। ਮਗਰ ਇਹ ਚੀਜ਼ ਕੌਮ ਦੇ ਸਾਹਮਣੇ ਆਣੀ ਚਾਹੀਦੀ ਹੈ ਕਿ ਜਦੋਂ ਵੀ ਇਦਾਂ ਦੇ ਕੋਈ ਪਰਚੇ ਹੁੰਦੇ ਆ, ਕਿ ਉਸ ਦੀ ਅੱਗੋਂ ਕੋਈ ਪੈਰਵਾਈ ਕਰਦਾ, ਕਿ ਉਹਨਾਂ ਬੰਦਿਆਂ ਨੂੰ ਕਦੀ ਸਜ਼ਾਵਾਂ ਹੋਈਆਂ ਨੇ? ਜੇ ਕਿਸੇ ਦੇ ਉੱਤੇ ਕੋਈ ਢਿੱਲ ਮੱਠ ਰਹਿ ਵੀ ਜਾਵੇ, ਕਿ ਕਦੀ ਕਿਸੇ ਕੋਲੋਂ ਇਹਨਾਂ ਨੇ ਮਦਦ ਵੀ ਲਈ ਹੈ? ਕਿਸੇ ਤਰ੍ਹਾਂ ਦੀ ਸਾਨੂੰ ਕੋਈ ਇਹਨਾਂ ਕੋਲੋਂ ਉਮੀਦ ਨਹੀਂ ਹੈਗੀ। ਪ੍ਰੋਬਲਮ ਇਹ ਹੈਗੀ ਆ ਕਿ ਜਦੋਂ ਇਹੋ ਜਿਹੀ ਘਟਨਾ ਕਿਸੇ ਸਿੱਖ ਦੇ ਸਾਹਮਣੇ ਹੋਵੇ ਤੇ ਉਹ ਜਦੋਂ ਇਸ ਦੇ ਖਿਲਾਫ ਕੋਈ ਐਕਸ਼ਨ ਲੈਂਦਾ, ਉਹਦੇ ਲਈ ਤਾਂ ਇਸ ਦੇਸ਼ ਦੇ ਕਾਨੂੰਨ ਜਿਹੜੇ ਆ ਉਹਨੂੰ ਸਜ਼ਾਵਾਂ ਦੇਣ ਦੇ ਲਈ ਉਤਾਰੂ ਹੋ ਜਾਂਦੇ ਆ। ਮਗਰ ਜਿੱਥੇ ਰੋਲ ਬਣਦਾ ਇਹਨਾਂ ਦਾ, ਜਿਨ੍ਹਾਂ ਕੋਲ ਸਾਰਾ ਇਨਫਰਾਸਟ੍ਰਕਚਰ, ਸਾਰੀ ਮੈਨੇਜਮੈਂਟ, ਸਾਰਾ ਪੈਸਾ ਧੇਲਾ ਇਹਨਾਂ ਕੋਲ, ਉੱਥੇ ਇਹ ਲੋਕ ਕੁਝ ਨਹੀਂ ਕਰਦੇ।
ਹੂੰ ਹੂੰ
ਹੁਣ ਮੈਂ ਗੱਲ ਕਰਦਾ ਕਿ ਜਿੱਥੇ ਇਹ ਲੇਡੀ ਨੇ ਅਪੋਲੋਜਾਈ ਫੀਲ ਕੀਤੀ, ਜਿਹੜੀ ਇਹਨੇ ਮਾਫੀ ਮੰਗੀ, ਉਸ ਮਾਫੀ ਮੰਗਣ ਦੇ ਵਿੱਚ ਵੀ ਇਹਦੀ ਨਫ਼ਰਤ ਸਾਫ਼ ਝਲਕਦੀ ਹੈ।
ਮਾਫੀ ਮੰਗਣ ਤੋਂ ਬਾਅਦ ਜੇ ਇਹਨੂੰ ਇਸ ਚੀਜ਼ ਦੀ ਸ਼ਰਮ ਹੁੰਦੀ ਤੇ ਇਹ ਲੇਡੀ ਇਹ ਪਬਲਿਕ ਨਾ ਕਰਦੀ ਕਿ ਮੈਂ ਧੰਨਵਾਦ ਕਰਦੀ ਗੁਜਰਾਤ ਗਵਰਨਮੈਂਟ ਦਾ ਕਿ ਉਹਨਾਂ ਨੇ ਮੈਨੂੰ ਸਿਕਿਉਰਿਟੀਆਂ ਦਿੱਤੀਆਂ। ਸਿਕਿਉਰਿਟੀਆਂ ਕਿਸੇ ਨੂੰ ਨਹੀਂ ਬਚਾ ਸਕੀਆਂ, ਇਹ ਉਹਦੀ ਗਲਤਫਹਿਮੀ ਹੈ। ਮਗਰ ਜਿਹੜੀ ਇਸ ਔਰਤ ਨੇ ਇਹ ਹਰਕਤ ਕੀਤੀ ਹੈ, ਇਹਦੇ 'ਚ ਸਾਡਾ ਇਹ ਬੜੱਪਣ ਹੈ ਕਿ ਸਾਡੇ ਗੁਰੂ ਮਹਾਰਾਜ ਨੇ ਔਰਤਾਂ ਨੂੰ ਬਰਾਬਰਤਾ ਦਾ ਦਰਜਾ ਦਿੱਤਾ। ਸਾਡੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਗੁਰੂ ਅਮਰਦਾਸ ਜੀ ਮਹਾਰਾਜ ਨੇ, ਗੁਰੂ ਰਾਮਦਾਸ ਜੀ ਮਹਾਰਾਜ ਨੇ ਔਰਤਾਂ ਨੂੰ ਉਹ ਬਰਾਬਰਤਾ ਦੇ ਦਰਜੇ ਦਿੱਤੇ ਜਿਹੜੇ ਸਮਾਜ ਵਿੱਚ ਉਹਨਾਂ ਕੋਲੋਂ ਖੋਹ ਲਏ ਗਏ ਸੀਗੇ। ਸਤੀ ਪ੍ਰਥਾ ਅਸੀਂ ਸਾਡੇ ਗੁਰੂਆਂ ਨੇ ਖਤਮ ਕੀਤੀ। ਔਰਤਾਂ ਨੂੰ ਬਰਾਬਰਤਾ ਦੇ ਦਰਜੇ ਦੀ ਲੈ ਕੇ ਜਿਹੜਾ ਕਕਾਰ ਤੱਕ ਅਸੀਂ ਬਰਾਬਰ ਪਾਉਂਦੇ ਹਾਂ, ਸਤਿਕਾਰ ਅਸੀਂ ਸਾਰਿਆਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ, ਬਜ਼ੁਰਗਾਂ ਨੂੰ ਬਰਾਬਰ ਦਿੰਦੇ ਹਾਂ। ਸਾਡੇ ਧਰਮ ਦੀ ਸਿੱਖਿਆ ਹੈਗੀ ਆ। ਮਰ ਕੀ ਔਰਤਾਂ ਦੇ ਫੈਮਿਨਿਜ਼ਮ ਦੇ ਕਰਕੇ ਕਿਤੇ ਅਸੀਂ ਆਪਣਾ ਨੁਕਸਾਨ ਤੇ ਨਹੀਂ ਕਰਵਾ ਰਹੇ? ਜਿਹੜੀ ਇਸ ਔਰਤ ਨੇ ਇਦਾਂ ਦੀ ਘਟਨਾ ਕੀਤੀ ਹੈ, ਕੀ ਇਹ 'ਚ ਜੁਰਤ ਹੈਗੀ ਹੈ ਕਿ ਸਾਬਰ ਮਾਲਾ ਕਰਕੇ ਜਿਹੜਾ ਕਰਨਾਟਕਾ ਦੇ ਅੰਦਰ ਮੰਦਿਰ ਹੈਗਾ, ਕਿ ਉੱਥੇ ਜਾ ਕੇ ਨਤਮਸਤਕ ਵੀ ਹੋ ਕੇ ਦਿਖਾਵੇ? ਇਹਨਾਂ ਲੋਕਾਂ ਨੂੰ ਮੰਦਿਰਾਂ 'ਚ ਜਾਣਾ ਬੈਨ ਸੀਗਾ ਤੇ ਅਸੀਂ ਇਹਨਾਂ ਨੂੰ ਬਰਾਬਰ ਲਿਆ ਕੇ ਬਿਠਾਇਆ ਤੇ ਇਹ ਲੋਕ ਸਾਡੇ ਗੁਰਦੁਆਰਿਆਂ ਦਾ ਆ ਕੇ ਇਦਾਂ ਮਜ਼ਾਕ ਉਡਾਉਂਦੇ ਆ। ਇਹ ਚੀਜ਼ ਜਿਹੜੀ ਹੈ ਕੋਈ ਪਹਿਲੀ ਘਟਨਾ ਔਰਤ ਵੱਲੋਂ ਨਹੀਂ ਹੈਗੀ ਹੈ। ਇਦਾਂ ਦੀਆਂ ਜਿਹੜੀਆਂ ਕਹਿ ਲਓ ਸਾਨੂੰ ਜਦੋਂ ਵੀ ਇਦਾਂ ਦੀ ਕੋਈ ਸਮੱਸਿਆ ਆਉਂਦੀ ਹੈ ਨਾ, ਸਾਡੇ ਹੱਥ ਬੱਝ ਜਾਂਦੇ ਆ, ਕਿਉਂਕਿ ਸਾਨੂੰ ਸਾਡੇ ਧਰਮ ਨੇ ਇਹ ਸਿਖਾਇਆ ਕਿ ਮਜ਼ਲੂਮ ਤੇ ਕਮਜ਼ੋਰ ਦੇ ਉੱਤੇ ਕਦੀ ਵੀ ਤੁਸੀਂ ਵਾਰ ਨਹੀਂ ਕਰਨਾ। ਮਗਰ ਜਦੋਂ ਇਸ ਇਸ ਤਰ੍ਹਾਂ ਦੇ ਲੋਕ ਜਦੋਂ ਇਸ ਚੀਜ਼ ਦਾ ਨਜਾਇਜ਼ ਫਾਇਦਾ ਚੱਕਣ, ਕਿ ਸਾਡੇ ਕੋਲ ਉਹਦਾ ਕੋਈ ਅਲਟਰਨੇਟ ਹੈਗਾ? ਟਾਸਕ ਫੋਰਸ ਬਣਾਈ ਹੈ SGPC ਵਾਲਿਆਂ ਨੇ। ਛੇ ਜੂਨ ਨੂੰ ਕੋਈ ਸਿੱਖ ਅਕਾਲ ਤਖਤ ਸਾਹਿਬ ਦੇ ਵਿੱਚ ਮੱਥਾ ਟੇਕਣ ਤੱਕ ਨਹੀਂ ਜਾ ਸਕਦਾ। ਇਦਾਂ ਜਾ ਕੇ ਟਾਈਮ ਸਿਰ ਉੱਥੇ ਬਹਿ ਜਾਂਦੇ ਆ ਕੇ ਮੂਹਰੇ ਫਸ ਕੇ। ਤੇ ਜੇ ਕੋਈ ਇਦਾਂ ਦੀ ਘਟਨਾ ਹੋਵੇ ਤੇ ਇਹਨਾਂ ਕੋਲ ਉੱਥੇ ਪਰਕਰਮਾ ਦੇ ਵਿੱਚ ਘੁੰਮਣ ਵਾਲੇ ਚਾਰ ਸਿੰਘ ਨਹੀਂ ਪਏ ਹੁੰਦੇ ਜਿਹੜੇ ਉਹਨਾਂ ਨੂੰ ਰੋਕ ਸਕਣ, ਜੋ ਉਹਨਾਂ ਨੂੰ ਟੋਕ ਸਕਣ। ਇਹਨਾਂ ਨੇ ਉੱਥੇ ਸਿਰਫ ਫੋਟੋਆਂ ਲਾ ਕੇ ਆਪਣੇ ਆਪ ਨੂੰ ਫਰਕ ਕਰ ਲਿਆ ਹੋਇਆ ਕਿ ਅਸੀਂ ਉਹਨਾਂ ਨੂੰ ਗਾਈਡ ਕੀਤਾ ਜੀ, ਇੱਥੇ ਫੋਟੋ ਨਹੀਂ ਖਿੱਚ ਸਕਦੇ। ਉਹਨਾਂ ਨੂੰ ਰੋਕਣਾ ਟੋਕਣਾ ਕਿਹਨੇ ਆ? ਜਿਹੜਾ ਛੇ ਜੂਨ ਨੂੰ ਸਾਡੇ ਤੇ ਬੈਰੀਕੇਡਿੰਗ ਕੀਤੀ ਜਾਂਦੀ ਹੈ, ਇਦਾਂ ਉਹਨਾਂ ਤੇ ਚੌਵੀ ਘੰਟੇ ਕੀਤੀ ਜਾਵੇ। ਸਾਡਾ ਇੱਕੋ ਇੱਕ ਕੇਂਦਰੀ ਸਥਾਨ ਹੈਗਾ ਜਿਹਦੀ ਆਪਾਂ ਸਭ ਤੋਂ ਵੱਧ ਅਹਿਮੀਅਤ ਰੱਖਦੇ ਹਾਂ, ਉਸ ਜਗ੍ਹਾ ਦੇ ਉੱਤੇ ਜਾ ਕੇ ਬਾਰ-ਬਾਰ ਕੋਈ ਨਾ ਕੋਈ ਆ ਕੇ ਸਾਡਾ ਅਪਮਾਨ ਕਰ ਜਾਂਦਾ।
ਨਹੀਂ, ਉਹ ਉਹ ਤਾਂ ਕਹਿੰਦੇ ਆ ਕਿ ਅਸੀਂ ਤਾਂ FIR ਕਰਵਾਤੀ, ਅਸੀਂ ਤਾਂ ਸ਼ਿਕਾਇਤ ਕੀਤੀ ਸੀ, ਉਹਦੇ ਤੇ ਦੋ ਸੌ ਪਚਾਨਵੇਂ ਦੇ ਚੱਲਦੇ FIR ਵੀ ਹੋ ਗਈ। ਉਹ ਤਾਂ ਇਦਾਂ ਦਾਅਵਾ ਕਰਦੇ।
F I R S G P C ਨੇ ਹੋਰ ਵੀ ਅੱਜ ਤੱਕ ਕਰਾਈਆਂ ਹੋਣਗੀਆਂ, ਇਹਦੀ ਕੋਈ ਆਰਟੀਆਈ ਪਾਵੇ ਨਾ ਤਾਂ ਪਤਾ ਲੱਗੇ ਕਿ ਇਹਨਾਂ ਨੇ ਉਸ ਤੋਂ ਬਾਅਦ ਕਦੀ ਪੈਰਵਾਈ ਵੀ ਕੀਤੀ ਹੈ।
ਹੂੰ
ਮੈਨੂੰ ਨਹੀਂ ਲੱਗਦਾ ਕਿ SGPC ਨੇ ਜਿਹੜੀਆਂ ਅੱਜ ਤੱਕ ਕੰਪਲੇਂਟਾਂ ਕੀਤੀਆਂ ਉਹਨਾਂ ਚੋਂ ਅੱਧਿਆਂ ਦੀ ਪੈਰਵਾਈ ਕੀਤੀ ਹੋਵੇਗੀ। ਕਿਤੇ ਨਾ ਕਿਤੇ ਖੁਰਦ-ਬੁਰਦ ਕਰਨ ਲਈ ਜਾਂ ਕੌਮ ਨੂੰ ਇਹਨਾਂ ਨੇ ਗਾਹੇ ਅਗਾਹੇ ਕਰਨ ਦੇ ਲਈ ਇਹ ਸਾਰੀਆਂ ਚੀਜ਼ਾਂ ਅਪਣਾਈਆਂ ਹੋਈਆਂ। ਜਿਹੜੀ ਉਹ
ਤੁਹਾਡੇ ਕਹਿਣ ਦਾ ਮਤਲਬ ਲੋਕਾਂ ਨਾਲ ਧੋਖਾ ਕਰ ਰਹੇ ਆ ਸਿਰਫ।
ਬਿਲਕੁਲ ਇਹ ਧੋਖਾ ਵੀ ਕਰ ਰਹੇ ਆ ਤੇ ਇਹਦੇ ਨਾਲ ਨਾਲ ਜਿਹੜੀਆਂ ਇਸ ਵੇਲੇ ਅੱਗੇ ਸਿੱਖਾਂ ਨੂੰ ਇਹਨਾਂ ਵਿੱਚ ਜਿਹੜੀਆਂ ਕਮੀਆਂ ਦਿਖਦੀਆਂ, ਸੋਸ਼ਲ ਮੀਡੀਆ ਦਾ ਯੁੱਗ ਹੈ, ਮਿੰਟ ਦੇ ਅੰਦਰ ਸਾਰੀ ਚੀਜ਼ ਪਬਲਿਕ ਹੋ ਜਾਂਦੀ ਹੈ। ਆਪਾਂ ਇਹ ਚੀਜ਼ਾਂ ਜਿਹੜੀਆਂ ਨਾ ਬਰਦਾਸ਼ਤ ਕਰੀਏ, ਆਪਾਂ ਕੋਈ ਨਾ ਕੋਈ ਫੌਰੀ ਐਕਸ਼ਨ ਲਿਆ ਕਰੀਏ, ਇਹ ਕਮਜ਼ੋਰ ਬੰਦਿਆਂ ਦੇ ਹੱਥ ਤਾਕਤ ਨਾ ਦਈਏ। ਜਿੰਨੇ ਵੀ ਇਹਨਾਂ ਦੇ ਇਦਾਂ ਦੇ ਵਰਕਰਸ ਨੇ ਜਾਂ ਇਹਨਾਂ ਦੇ ਮੈਂਬਰਸ ਨੇ, ਚਾਹੇ ਜਲੰਧਰ ਦੇ ਮੈਂਬਰ ਦੀ ਅਗਰ ਗੱਲ ਕਰ ਲਈਏ, SGPC ਜਲੰਧਰ ਮੈਂਬਰ ਮੰਨਣ ਹੋਣਾ, ਇਹਨਾਂ ਦੀ ਮੈਂ ਤੁਹਾਨੂੰ ਇੱਕ ਰੀਸੈਂਟਲੀ ਘਟਨਾ ਦੱਸਦਾ। ਲਾਲਾ ਜਗਤ ਨਾਰਾਇਣ ਕੋਈ ਲੁਕਿਆ ਛੁਪਿਆ ਬੰਦਾ ਤੇ ਨਹੀਂ। ਸਿੱਖਾਂ ਦੇ ਖਿਲਾਫ ਉਹ, ਗੁਰੂਆਂ ਦੇ ਖਿਲਾਫ ਉਹ ਆਪਣੀ ਅਖਬਾਰ ਵਿੱਚ ਭੱਦੇ ਸ਼ਬਦਾਂ ਦੇ ਨਾਲ ਸਾਡਾ ਪ੍ਰਚਾਰ ਕਰਦਾ ਰਿਹਾ। ਉਸ ਬੰਦੇ ਨੂੰ ਸੋਧਾ ਲਾਇਆ ਸਾਡੀ ਸਿੱਖ ਕੌਮ ਨੇ, ਅਸੀਂ ਉਸ ਚੀਜ਼ ਦੇ ਉੱਤੇ ਫਖਰ ਵੀ ਕਰਦੇ ਹਾਂ। ਇਹ ਬੰਦਾ ਉੱਥੇ ਜਾ ਕੇ ਉਹਦਾ ਬਲੱਡ ਕੈਂਪ ਲਾਉਂਦਾ ਤੇ ਅਕਾਲੀ ਦਲ ਦੇ ਸਾਰੇ ਮੈਂਬਰ ਜਾ ਕੇ ਉੱਥੇ ਉਸ ਬਲੱਡ ਕੈਂਪ ਦਾ ਉਦਘਾਟਨ ਕਰਦੇ ਆ। ਕੀ ਇਹ ਲੱਖ ਲਾਹਨਤ ਨਹੀਂ ਇਹਨਾਂ ਬੰਦਿਆਂ ਦੇ ਉੱਤੇ? ਹਰਜਿੰਦਰ ਸਿੰਘ ਧਾਮੀ ਆਪਣੇ ਆਪ ਨੂੰ ਦੱਸਦੇ ਨੇ ਕਿ ਮੈਂ ਬਹੁਤ ਪੜ੍ਹਿਆ ਲਿਖਿਆ ਤੇ ਮਤਲਬ ਸੂਝਵਾਨ ਆ। ਦਸ ਮਿੰਟ ਇਹਨਾਂ ਨਾਲ ਬਹਿ ਜਾਓ ਤੇ ਦਸ ਮਿੰਟ ਦੇ ਅੰਦਰ ਆਪਣੀਆਂ ਸੌ ਖੂਬੀਆਂ ਗਿਣਾ ਦੇਣਗੇ ਕਿ ਅਸੀਂ ਇੰਨੇ ਪਾਠ ਕਰਦੇ ਆ, ਅਸੀਂ ਇੰਨੀ ਜਗ੍ਹਾ ਫ੍ਰੀ ਲੰਗਰ ਲਾਉਂਦੇ ਆ, ਅਸੀਂ ਸਿਕਿਉਰਟੀਆਂ ਨਹੀਂ ਰੱਖੀਆਂ, ਡਰਾਮੇਬਾਜ਼ੀਆਂ ਸੌ ਕਰਨਗੇ। ਤੇ ਜਿੱਥੇ ਲੋੜ ਹੈਗੀ ਆ ਉੱਥੇ ਆਪਣੇ ਆਪ ਨੂੰ ਪ੍ਰੂਵ ਕਰੋ। ਤਾਂ ਤੁਹਾਨੂੰ ਕੌਮ ਨੇ ਲੀਡਰ ਚੁਣ ਕੇ ਅੱਗੇ ਲਾਇਆ ਸੀਗਾ, ਤੁਸੀਂ ਉੱਥੇ ਕਿਉਂ ਇੰਨੀਆਂ ਕਮੀਆਂ ਰਹਿਣ ਦਿੰਦੇ ਆ? ਥਾਂ ਥਾਂ ਤੇ ਤੁਹਾਡੀਆਂ ਕਮੀਆਂ ਗਿਣੀਆਂ ਜਾਂਦੀਆਂ ਨੇ। ਜਿੱਥੇ ਕੌਮ ਦੇ ਨਾਲ ਖੜਨਾ ਹੁੰਦਾ ਉੱਥੇ ਤੁਸੀਂ ਅਗੇਂਸਟ ਲੋਕਾਂ ਅਗੇਂਸਟ ਲੋਕਾਂ ਦੇ ਨਾਲ ਖੜ ਕੇ ਉਹਨਾਂ ਦੇ ਹੱਕ 'ਚ ਫੈਸਲੇ ਕਰਾਉਂਦੇ ਹੋ। ਸੋ ਮੈਨੂੰ ਜਿੱਥੇ ਉਹ ਅਰਚਨਾ ਕਰਕੇ ਕੁੜੀ ਜਿਹੜੀ ਹੈ ਦੋਸ਼ੀ ਲੱਗਦੀ, ਉਨੇ ਹੀ ਦੋਸ਼ੀ ਮੈਨੂੰ ਇਹ ਵੀ ਲੱਗਦੇ ਨੇ। ਅਰਚਨਾ ਨਾਮ ਦੀ ਕੁੜੀ ਨੇ ਆਪਣੀ ਜਸਟੀਫਿਕੇਸ਼ਨ ਕਰਨ ਦੇ ਲਈ ਇੱਕ ਤਸਵੀਰ ਆਪਣੇ ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ ਪਾਈ। ਮੈਂ ਤੁਹਾਨੂੰ ਉਹ ਵੀ ਦਿਖਾਉਣਾ ਚਾਹੁੰਦਾ। ਉਸ ਤਸਵੀਰ ਦੇ ਵਿੱਚ ਉਹ ਲੇਡੀ ਇਹ ਦੱਸਣਾ ਚਾਹੁੰਦੀ ਹੈ ਕਿ ਮੈਂ ਕੋਈ ਅਨੋਖਾ ਕੰਮ ਨਹੀਂ ਕੀਤਾ। ਉਹ ਕਹਿੰਦੀ ਹੈ ਕਿ ਇਹ ਉੱਨੀ ਸੌ ਪੰਜ ਦੀ ਤਸਵੀਰ ਹੈ ਜਿਸ ਦੇ ਵਿੱਚ ਜਿਹੜੇ ਯੋਗੀ ਉਸ ਪਰਕਰਮਾ ਵਿੱਚ ਬੈਠੇ ਹੋਏ ਨੇ ਤੇ ਉਹਨਾਂ ਨੇ ਉੱਥੇ ਯੋਗ ਆਸਣ ਲਾਇਆ ਹੋਇਆ। ਮੈਂ ਉਹਦੀ ਜਾਣਕਾਰੀ 'ਚ ਵਾਧਾ ਪਾ ਦੇਵਾਂ, ਇਹ ਬਹੁਤ ਵਧੀਆ ਹੈ ਕਿ ਤੂੰ ਆਪ ਜਿਹੜੀ ਡੇਟ ਕੋਟ ਕਰ ਦਿੱਤੀ ਉੱਨੀ ਸੌ ਪੰਜ ਵਿੱਚ ਜਿਹੜੀ ਇਹ ਘਟਨਾ ਤੂੰ ਦੱਸੀ ਹੈ ਨਾ, ਅਸੀਂ ਮਸੰਦਾਂ ਕੋਲੋਂ ਗੁਰਦੁਆਰੇ ਆਪਣੇ ਆਜ਼ਾਦ ਕਰਾਏ ਨੇ, ਇਹ ਮਸੰਦ ਨੇ। ਜੇ ਤੂੰ ਦੱਸਦੀ ਹੈ ਤੂੰ ਉਹਨਾਂ ਦੀ ਵਾਰਸ ਹੈ ਤੇ ਫਿਰ ਉਹਨਾਂ ਦਾ ਪਾਸਟ ਵੀ ਵੇਖ ਲੈ, ਅਸੀਂ ਉਹਨਾਂ ਦਾ ਕੀ ਹਾਲ ਕੀਤਾ ਸੀ, ਉਹੀ ਹਾਲ ਤੇਰਾ ਹੋਣਾ। ਜੇ ਆਪਣੀ ਕਰਤੂਤਾਂ ਤੋਂ ਤੁਸੀਂ ਬਾਜ਼ ਨਾ ਨਾ ਆਏ, ਜਿਹੜੇ ਬਾਰ-ਬਾਰ ਬੀਜੇਪੀ ਆਪਣੇ ਕੋਈ ਨਾ ਕੋਈ ਇਦਾਂ ਦੇ ਸਟੰਟ ਛੱਡ ਦਿੰਦੀ ਆ, ਆਪਣੇ ਵੱਲੋਂ ਤਿਆਰ ਕੀਤੇ ਖੁਰਾਫਾਤੀ ਲੋਕ ਜਿਹੜੇ ਨੇ ਉਹ ਸਾਡੇ ਆ ਕੇ ਸੈਂਟੀਮੈਂਟਸ ਨੂੰ ਹਰਟ ਕਰਦੇ ਆ, ਸਾਨੂੰ ਡਿਸਟਰਬ ਕਰਦੇ ਆ। ਹਾਲ ਤੁਹਾਡਾ ਵੀ ਇਹੀ ਹੋਣਾ ਜੋ ਮਸੰਦਾਂ ਨਾਲ ਹੋਇਆ ਸੀਗਾ। ਇਸ ਕਰਕੇ ਮੈਂ ਚਾਹੂੰਗਾ ਕਿ ਸਾਡੇ ਨਾਲ ਜਿੰਨੇ ਵੀ ਇਸ ਤਰੀਕੇ ਦੇ ਮੌਕੇ ਤੇ ਮੌਜੂਦ ਬੰਦੇ ਹੋਣ, ਉਹ ਆਪਣਾ ਫੌਰੀ ਐਕਸ਼ਨ ਲੈਣ। ਅਸੀਂ ਇਹਨਾਂ ਤੋਂ SGPC ਵਾਲਿਆਂ ਕੋਲੋਂ ਜਾਂ ਸਿਸਟਮ ਤੋਂ ਕੋਈ ਏਡੀ ਵਧੀਆ ਆਸ ਨਹੀਂ ਰੱਖਦੇ। ਸਾਨੂੰ ਪਤਾ ਇੱਥੇ ਸਿਰਫ ਧੱਕੇ ਹੀ ਨੇ ਕੋਰਟ ਕਚਹਿਰੀਆਂ ਦੇ ਵਿੱਚ। ਮੈਨੂੰ ਆਪ ਸੋਲਾਂ ਸਾਲ ਹੋ ਗਏ ਕੇਸ ਲੜਦੇ ਨੂੰ, ਕੋਈ ਸੋਲਾਂ ਸਾਲਾਂ 'ਚ ਮੈਂ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ ਅੱਜ ਤੱਕ। ਮਗਰ ਇੱਕ ਗੱਲ ਪੱਕੀ ਹੈ ਕਿ ਜੇ ਕੋਈ ਸਿੱਖ ਜ਼ਿੰਮੇਵਾਰੀ ਲਵੇ ਤੇ ਕੋਈ ਏਡੀ ਗੱਲ ਨਹੀਂ ਹੈਗੀ। ਆਪਾਂ ਪਹਿਲੇ ਵੀ ਬੜੇ ਆਪ ਫੈਸਲੇ ਕਰਕੇ ਨਤੀਜਿਆਂ ਤੇ ਪਹੁੰਚੇ ਹਾਂ। ਸੋਰੀ ਲਾਇਆ ਸੀ ਨਾ ਇਹਨਾਂ ਦਾ ਗੱਡੀ, ਤੇ ਕਿੰਨਾ ਕੁ ਕਿਸੇ ਨੇ ਬਚਾ ਲਿਆ। ਸੋ ਇਹੋ ਜਿਹੀਆਂ ਸਿਕਿਉਰਟੀਆਂ ਕਿਸੇ ਦੇ ਕੰਮ ਨਹੀਂ ਆਉਣੀਆਂ। ਸਿਕਿਉਰਟੀਆਂ ਦੇ ਭੁਲੇਖੇ ਵਾਲਾ ਕੰਮ ਨਾ ਕਰਿਓ ਕਰਿਓ ਕਾਬੂ ਕਦੀ ਨਾ ਕਦੀ ਕਿਸੇ ਨਾ ਕਿਸੇ ਨੇ ਆਈ ਜਾਣਾ ਹੁੰਦਾ।
ਅੱਛਾ, ਇਹਦਾ ਇਹਦਾ ਲਿੰਕ ਇੱਕ ਪਾਸੇ ਕੰਗਣਾ ਰਣੌਤ ਨਾਲ ਵੀ ਜੁੜਿਆ ਆ, ਬੀਜੇਪੀ ਨਾਲ ਤੁਸੀਂ ਆਪ ਹੀ ਜਿਵੇਂ ਦੱਸਦੇ ਪਏ ਹੋ ਜ਼ਰੂਰ ਗੱਲਾਂ ਚੱਲੀਆਂ ਨੇ। ਮੈਂ ਉਹਦੇ ਬਾਰੇ ਵੀ ਜ਼ਿਕਰ ਕਰਨਾ ਚਾਹੁੰਦਾ ਆ, ਕਿਉਂਕਿ ਇੱਕ ਪਾਸੇ ਕੰਗਣਾ ਰਣੌਤ ਨੂੰ ਥੱਪੜ ਪੈਂਦਾ ਆ, ਥੱਪੜ ਪੈਣ ਤੋਂ ਬਾਅਦ ਉਹ ਸਾਰੀ ਪਰਿਸਥਿਤੀ ਆਉਂਦੀ ਹੈ, ਹਿਮਾਚਲ ਦੇ ਵਿੱਚ ਸਿੱਖਾਂ ਦੇ ਨਾਲ ਕੁੱਟਮਾਰ ਹੋਈ, ਹਰਿਆਣੇ ਦੇ ਵਿੱਚ ਹੋਈ, ਫਿਰ ਆਹ ਇਨਸੀਡੈਂਟ ਹੋ ਗਿਆ। ਕਿਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋ? ਲੜੀਵਾਰ ਲੜੀ ਇਹ ਸਭ ਕੁਝ ਹੁੰਦਾ ਨਜ਼ਰ ਆ ਰਿਹਾ।
ਦੇਖੋ, ਜਿੱਥੇ ਇਹ ਸਾਰਾ ਕੁਝ ਕੰਗਨਾ ਰਣੌਤ ਵਾਲੀ ਇਨਸੀਡੈਂਸ ਵੀ ਰੀਸੈਂਟਲੀ ਹੈ। ਦੇਖੋ, ਪੰਜਾਬ ਨੂੰ ਹਿਮਾਚਲ ਨੂੰ ਆਪਸ ਚ ਕਲੈਸ਼ ਨੂੰ ਦੇਖਦੇ ਹੋਏ ਹਜੇ ਮਹੀਨਾ ਵੀ ਨਹੀਂ ਹੋਇਆ ਤੇ ਇਹ ਨਵੀਂ ਘਟਨਾ ਸਾਹਮਣੇ ਆ ਗਈ। ਇਹਦੇ 'ਚ ਨਾ ਜਿਹੜੀਆਂ ਸਰਕਾਰਾਂ ਨੇ, ਉਹਨਾਂ ਨੇ ਨਾ ਆਪਣੇ ਰੋਲ ਫਿੱਟ ਕੀਤੇ ਹੋਏ ਆ ਬੰਦਿਆਂ ਦੇ। ਉਹਨਾਂ ਕੋਲ ਨਾ ਇੱਕ ਤੋਂ ਬਾਅਦ ਇੱਕ ਐਕਟੀਵਿਟੀ ਹੁੰਦੀ ਆ। ਆਪਾਂ ਪਹਿਲੇ ਵੀ ਕਈ ਵਾਰ ਤੁਹਾਡੇ ਨਾਲ ਇਹ ਗੱਲ ਕਰ ਚੁੱਕੇ ਹਾਂ। ਜਦੋਂ ਸਿੱਖ ਕੋਈ ਇੱਕ ਕੇਸ ਤੋਂ ਵਿਹਲਾ ਨਹੀਂ ਹੁੰਦਾ, ਨਵਾਂ ਇੱਕ ਹੋਰ ਮੁੱਦਾ ਸਾਡੇ ਸਾਡੇ ਸਾਹਮਣੇ ਆ ਜਾਂਦਾ ਹੈਗਾ। ਜਿਹੜੀ ਤਾਂ ਗੱਲ ਹੈਗੀ ਬੀਜੇਪੀ ਦੀ, ਬੀਜੇਪੀ ਉਹਨਾਂ ਨੂੰ ਬੈਕਅਪ ਦਿੰਦੀ ਹੈ, ਮਗਰ ਕੀ ਇੱਥੇ ਪੰਜਾਬ ਵਿੱਚ ਲੀਡਰ ਜਿਹੜੇ ਉਹਨਾਂ ਨੂੰ ਮਿਲੇ ਆ, ਉਹ ਉਹਨਾਂ ਦਾ ਬੈਕਅਪ ਨਹੀਂ ਦਿੰਦੇ? ਜੀਵਨਜੋਤ ਕੌਰ ਉਹਨੂੰ ਏਅਰਪੋਰਟ ਤੇ ਛੱਡਣ ਜਾਂ ਲੈਣ ਗਈ ਹੈ, ਉਹਦਾ ਉਹਨੇ ਪੋਸਟ ਵੀ ਟੈਗ ਕੀਤਾ, ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਇਹ ਜੀਵਨਜੋਤ ਕੌਰ ਜਦੋਂ ਉਹਨੂੰ ਮਿਲੀ ਹੈ, ਕਿ ਇਹ ਜਾਣਦੀ ਹੈ ਕਿ ਉਹ ਲੇਡੀ ਕਿਹੜੀ ਮਨਸ਼ਾ ਦੇ ਨਾਲ ਆਈ ਹੈ? ਜੀਵਨਜੋਤ ਕੌਰ ਵੀ ਜਵਾਬ ਦੇਵੇ ਨਾ। ਜਦੋਂ ਇਹੋ ਜਿਹੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਤੇ ਇਹਨਾਂ ਦੇ ਮਗਰ ਕੋਈ ਨਾ ਕੋਈ ਸਿਆਸੀ ਬੰਦਾ ਖੜਾ ਹੁੰਦਾ। ਸਿਆਸੀ ਬੰਦਿਆਂ ਨੇ ਕੀ ਸਿਰਫ ਸਿੱਖਾਂ ਦਾ ਹੀ ਅਪਮਾਨ ਕਰਨਾ?
ਨਹੀਂ, ਪਰ ਜੀਵਨਜੋਤ ਕੌਰ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅੰਮ੍ਰਿਤਸਰ ਤੋਂ, ਉਹਨਾਂ ਦਾ ਫਿਰ ਬੀਜੇਪੀ ਦੇ ਨਾਲ ਜਾਂ ਕੰਗਣਾ ਰਣੌਤ ਨਾਲ ਕੀ ਤਾਲੁਕ ਹੋ ਸਕਦਾ?
ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਆ। ਕਈ ਲੋਕ ਇਸ ਨਾਮ ਤੋਂ ਵੀ ਆਮ ਆਦਮੀ ਪਾਰਟੀ ਨੂੰ ਜਾਣਦੇ ਆ। ਇਹਨਾਂ ਦੇ ਕਿਤੇ ਨਾ ਕਿਤੇ ਆਪਸ ਵਿੱਚ ਨਾ ਲਿੰਕ ਹੁੰਦੇ ਆ, ਇਹ ਇੱਕ ਦੂਜੇ ਨਾਲ ਇਸ ਤਰੀਕੇ ਦੀਆਂ ਗਤੀਵਿਧੀਆਂ ਵਿੱਚ ਖੜੇ ਹੋ ਜਾਂਦੇ ਆ ਕੇ। ਬੈਕਅਪ ਤੇ ਕੋਈ ਨਾ ਕੋਈ ਦੇ ਹੀ ਰਿਹਾ ਨਾ। ਹੁਣ ਭਾਵੇਂ SGPC ਵਾਲੇ ਆਪਣੇ ਬੰਦਿਆਂ ਨੂੰ ਪੰਜ ਪੰਜ ਹਜ਼ਾਰ ਰੁਪਏ ਜੁਰਮਾਨਾ ਲਾ ਦੇਣ, ਸਸਪੈਂਡ ਕਰ ਦੇਣ।
ਦੋ ਜਣੇ ਸਸਪੈਂਡ ਕਰਤੇ ਉਹਨਾਂ ਨੇ, ਇੱਕ ਨੂੰ ਕੀਤਾ।
ਹਾਂ, ਦੋ ਜਣੇ ਸਸਪੈਂਡ ਕਰ ਦਿੱਤੇ, ਪੰਜ ਪੰਜ ਹਜ਼ਾਰ ਰੁਪਏ ਜੁਰਮਾਨਾ ਲਾ ਦਿੱਤਾ। ਇਦਾਂ ਦੇ ਪੰਜ ਪੰਜ ਹਜ਼ਾਰ ਚੋਂ ਦਿਹਾੜੀ 'ਚ ਪੂਰੇ ਕਰ ਲੈਂਦੇ ਹਨਾ। ਇਹ ਜਿਹੜੀਆਂ ਸਫਾਈਆਂ ਦਿੰਦੇ ਫਿਰਦੇ ਨੇ, ਜਿੰਨਾ ਇਹਨਾਂ ਨੇ ਕੌਮ ਦਾ ਨੁਕਸਾਨ ਕੀਤਾ ਨਾ, ਕੌਮ ਤੋਂ ਕੋਈ ਲੁਕਿਆ ਨਹੀਂ ਹੈਗਾ। ਮੈਨੂੰ ਸਿਰਫ ਇਹੀ ਹੈਗਾ ਕਿ ਜਿੱਥੇ ਸਰਕਾਰਾਂ ਦੋਸ਼ੀ ਨੇ, ਉੱਥੇ ਇਹ ਵੀ ਬਰਾਬਰ ਦੇ ਦੋਸ਼ੀ ਨੇ। ਉਹ ਕੁੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਉੱਥੇ ਆਈ ਹੈ। ਉਹਨੇ ਆਪਣੇ ਬਾਅਦ ਵਿੱਚ ਜਸਟੀਫਿਕੇਸ਼ਨ ਸਫਾਈਆਂ ਵੀ ਦਿੱਤੀਆਂ ਆ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਸਾਜ਼ਿਸ਼ ਹੈ? ਸਾਜ਼ਿਸ਼ ਕੀ ਅਸਲ ਦੇ ਵਿੱਚ?
ਸਾਜ਼ਿਸ਼ ਸਿਰਫ ਹੈ ਪੰਜਾਬ ਦਾ ਮਾਹੌਲ ਡਿਸਟਰਬ ਕਰਨਾ, ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਭੰਬਲ ਭੂਸੇ ਚ ਪਾ ਕੇ ਰੱਖਣਾ, ਉਹਨਾਂ ਦੇ ਲਈ ਉਲਝਣਾਂ ਕ੍ਰੀਏਟ ਕਰਕੇ ਰੱਖਣੀਆਂ, ਉਹਨਾਂ ਨੂੰ ਹਮੇਸ਼ਾ ਡਿਸਟਰਬ ਰੱਖਣਾ, ਤਾਂ ਕਿ ਉਹ ਬਾਰ-ਬਾਰ ਲੋਕਾਂ ਦੇ ਮੂਹਰੇ ਇਹ ਗੁਹਾਰ ਲਾਉਂਦੇ ਰਹਿਣ ਕਿ ਅਸੀਂ ਦੁਖੀ ਆ, ਸਾਡੇ ਨਾਲ ਇੱਥੇ ਮਤਲਬ ਵਿਤਕਰੇ ਵਾਲੀ ਦਰਜੇ ਦੀ ਭਾਵਨਾ ਦੇ ਨਾਲ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਆ, ਸਾਡੇ ਨਾਲ ਇੱਥੇ ਬਦਸਲੂਕੀ ਵਾਲਾ ਮਾਹੌਲ ਕਰਕੇ ਸਾਡੇ ਸੈਂਟੀਮੈਂਟਸ ਹਰਟ ਕਰਦੇ ਆ, ਸਾਡੇ ਧਰਮ ਨੂੰ ਜਿਹੜਾ ਚਿੜਾਉਂਦੇ ਨੇ, ਸਾਡੇ ਸਿੱਖਾਂ ਨੂੰ ਚਿੜਾਉਂਦੇ ਨੇ।
ਹੂੰ ਹੂੰ ਅੱਛਾ, ਇਹਦਾ ਫਿਰ ਉਹਦੇ ਨਾਲ ਲਿੰਕ ਹੋ ਸਕਦਾ ਜਦੋਂ ਕੰਗਣਾ ਰਣੌਤ ਨੂੰ ਥੱਪੜ ਪਿਆ ਸੀ, ਉਹਦੇ ਨਾਲ ਜੇ ਇਹਦਾ ਇਸ ਕੁੜੀ ਦਾ ਲਿੰਕ ਹੋਵੇ ਜਾਂ ਉਹਦਾ ਸ਼ਾਇਦ ਬਦਲਾ ਲੈ ਰਹੀ ਹੋਵੇ, ਕਿਉਂਕਿ ਇਹ ਗੱਲਾਂ ਆਮੂਮਨ ਹੁਣ ਚੱਲਦੀਆਂ ਪਈਆਂ ਇੰਟਰਨੈਟ ਦੇ ਉੱਤੇ।
ਇਹੀ ਸਾਰਾ ਕੁਝ ਇਹਨਾਂ ਦੀ ਸਾਜ਼ਿਸ਼ ਆ। ਦੇਖੋ, ਬਦਲੇ ਦੀ ਭਾਵਨਾ ਦੇ ਲਈ ਤਾਂ ਬੰਦਾ ਕਈ ਹੱਦ ਤੱਕ ਗੁਜ਼ਰ ਜਾਂਦਾ।
ਮਗਰ ਫਿਰ ਵੀ ਮੈਂ ਕਹੂੰਗਾ ਕਿ ਔਰਤਾਂ ਨੂੰ ਇਸ ਲੜਾਈ ਦੇ ਵਿੱਚ ਮੋਹਰੇ ਲਾ ਕੇ ਇਹ ਲੜਾਈ ਲੜਨੀ ਸਾਡੇ ਨਾਲ ਮਤਲਬ ਕੋਈ ਇਨਸਾਫ ਵਾਲੀ ਗੱਲ ਨਹੀਂ ਹੈਗੀ।
ਨਹੀਂ, ਤੁਹਾਨੂੰ ਇਹ ਲੱਗਦਾ ਕਿ ਕੰਗਣਾ ਰਣੌਤ ਦੇ ਨਾਲ ਲਿੰਕਡ ਆ, ਮਤਲਬ ਕਿ ਉਹਦੇ ਥੱਪੜ ਪੈਣ ਤੋਂ ਬਾਅਦ ਸਾਰਾ ਕੁਝ ਵਾਪਰਿਆ?
ਕੋਈ ਦੇਖੋ, ਕੰਗਨਾ ਰਣੌਤ ਦੀ ਐਕਟੀਵਿਟੀ ਤੋਂ ਬਾਅਦ ਨਾ ਇਦਾਂ ਦੀਆਂ ਐਕਟੀਵਿਟੀਆਂ ਹੋਰ ਵੀ ਹੋਈਆਂ ਨੇ, ਮਗਰ ਫਿਰ ਵੀ ਮੈਂ ਕਹਾਂਗਾ ਕਿ ਇਹ ਇਕੱਲਾ ਇੱਕ ਟੂਲ ਨਹੀਂ ਹੈ ਜਿਹਦੇ ਇੱਕੋ ਟੂਲ ਦੇ ਨਾਲ ਆਪਾਂ ਸਾਰੀ ਚੀਜ਼ ਨੂੰ ਜੋੜ ਲਈਏ। ਕੰਗਨਾ ਰਣੌਤ ਵੀ ਇੱਕ ਘਟਨਾ ਹੈ, ਇਹ ਵੀ ਇੱਕ ਘਟਨਾ ਹੈ, ਮਗਰ ਇਹ ਨਹੀਂ ਹੈ ਕਿ ਸਟੇਟ ਕੋਲ ਇੱਕੋ ਹੀ ਕੰਗਨਾ ਰਣੌਤ ਦਾ ਮੁੱਦਾ ਹੀ ਰਹਿ ਗਿਆ, ਉਹਦੇ ਥਰੂ ਹੀ ਉਹ ਸਾਰਾ ਕੁਝ ਚੱਲਣਾ ਚਾਹੁੰਦੀ। ਚੈਨਲਾਈਜ਼ ਕਰਨ ਦੇ ਲਈ ਤੇ ਉਹਨਾਂ ਨੇ ਪ੍ਰਵਾਸੀਆਂ ਦਾ ਉੱਥੇ ਸਹਾਰਾ ਲਿਆ ਹੀ ਹੋਇਆ, ਪ੍ਰਵਾਸੀਆਂ ਕੋਲੋਂ ਜਿਹੜੀ ਮਰਜ਼ੀ ਐਕਟੀਵਿਟੀ ਕਰਾਉਣ ਨੂੰ ਫਿਰਦੇ ਨੇ ਅਗਲੇ। ਸੋ ਮੈਂ ਸਾਰਾ ਕੁਝ ਕੰਗਨਾ ਰਣੌਤ ਨਾਲ ਇਮੀਡੀਏਟਲੀ ਤੇ ਨਹੀਂ ਜੋੜਦਾ, ਬਟ ਮੈਨੂੰ ਪਤਾ ਹੈ ਕਿ ਇਹ ਵੀ ਬੀਜੇਪੀ ਦੀ ਹੀ ਇੱਕ ਸਾਜ਼ਿਸ਼ ਹੈ, ਇਹ ਉਹਨਾਂ ਦੇ ਪਲਾਨ ਦਾ ਪਾਰਟ ਹੈ, ਉਹਨਾਂ ਨੇ ਇਸ ਕੋਲੋਂ ਐਕਟੀਵਿਟੀ ਕਰਾਈ ਹੈ। ਅੱਗੇ ਦੇਖਣ ਵਾਲੀ ਗੱਲ ਇਹ ਹੈ ਕਿ ਜੇ SGPC ਨੇ ਉਹਨੂੰ ਉੱਤੇ FIR ਕਰਾਈ ਹੈ ਕਿ ਉਸ ਨੂੰ ਕਿਸੇ ਨਤੀਜੇ ਤੇ ਲੈ ਕੇ ਜਾਂਦੀ ਹੈ ਕਿ ਨਹੀਂ।
ਇੱਧਰ FIR ਕਰਵਾਈ ਹੈ, ਉਧਰ ਉਹਨੂੰ ਪ੍ਰੋਟੈਕਸ਼ਨ ਮਿਲ ਗਈ ਹੈ, ਇਹ ਵੀ ਕਿਤੇ ਨਾ ਕਿਤੇ ਨਾਲ ਹੀ ਉਹ ਵੀ ਬੀਜੇਪੀ ਓਨ ਸਟੇਟ ਦੇ ਉੱਤੇ।
ਉਹੀ ਤੇ ਗੱਲ ਆ, ਉਹਨੂੰ ਬੈਨੀਫਿਟ ਹੋਇਆ, ਜੋ ਉਹਨੇ ਕੀਤਾ ਉਹਨੂੰ ਉਹਦਾ ਬੈਨੀਫਿਟ ਹੋਇਆ। ਇਹਦਾ ਮਤਲਬ ਉਹਦੇ ਉਹ ਪਲੈਨਿੰਗ ਦਾ ਪਾਰਟ ਸੀਗਾ। ਜੇ ਮੈਨੂੰ ਕਿਸੇ ਚੀਜ਼ ਦਾ ਬੈਨੀਫਿਟ ਮਿਲ ਰਿਹਾ, ਇਟ ਮੀਨ ਕਿ ਮੈਂ ਉਹਦੇ ਲਈ ਪਲਾਨ ਕਰਕੇ ਚੱਲਿਆ ਹੋਇਆ ਨਾ। ਜੇ SGPC ਨੇ ਆਪਣੇ ਆਪ ਦੇ ਰੋਲ ਦੇ ਅਦਾ ਕਰਦੇ ਹੋਏ ਇਹ ਚੀਜ਼ ਕੀਤੀ ਹੈ, ਮੈਂ ਉਹੀ ਕਹਿੰਦਾ ਨਾ, ਉਹਨਾਂ ਅੰਜਾਮ ਤੇ ਲੈ ਕੇ ਤੇ ਆਣ। ਸਾਡੇ ਕੋਲ ਵੀ ਤਾਂ ਇੱਕ ਐਗਜ਼ਾਮਪਲ ਹੋਵੇ ਕਿ ਚਲੋ ਇੱਕ ਚੀਜ਼ ਨੂੰ ਨਤੀਜੇ ਤੇ ਲੈ ਕੇ ਗਏ, ਕੋਈ ਇੱਕ ਘਟਨਾ ਨਹੀਂ ਅੱਜ ਤੱਕ ਮੇਰੇ ਕੋਲ ਇੱਕ ਐਗਜ਼ਾਮਪਲ ਦੇ ਦੇਵੇ, ਇੱਧਰ ਦਾ ਕੋਈ ਮੈਂਬਰ ਆ ਕੇ ਬਹਿ ਜਾਵੇ SGPC ਦਾ, ਜਾਂ ਮੈਨੂੰ ਹਰਜਿੰਦਰ ਸਿੰਘ ਧਾਮੀ ਆ ਕੇ ਬਹਿ ਜਾਣ, ਉਹ ਮੈਨੂੰ ਕਹਿ ਦੇਣ ਮੈਂ ਫਲਾਨੀ ਚੀਜ਼ ਨੂੰ ਨਤੀਜੇ ਤੇ ਲੈ ਕੇ ਗਿਆ।
ਅੱਛਾ, ਇੱਕ ਵਾਰੀ ਹਰਿਮੰਦਰ ਸਾਹਿਬ ਦੇ ਵਿੱਚ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਸੀ ਇੱਕ ਵਿਅਕਤੀ ਦੇ ਵੱਲੋਂ, ਉਹ ਬੜੀ ਤੇਜ਼ੀ ਨਾਲ ਆਇਆ ਸੀ ਤੇ ਅੰਦਰ ਚੜ ਗਿਆ ਸੀਗਾ। ਉਸ ਵੇਲੇ SGPC ਦੇ ਹੱਥ ਜਾਂ ਪ੍ਰਸ਼ਾਸਨ ਦੇ ਹੱਥ ਗੱਲ ਪਹੁੰਚਦੀ, ਉਸ ਤੋਂ ਪਹਿਲਾਂ ਹੀ ਉਸ ਨੂੰ ਮਾਰ-ਮਾਰ ਕੇ ਉਸ ਦਾ ਸੋਧਾ ਲਾ ਦਿੱਤਾ ਗਿਆ। ਹੁਣ ਪ੍ਰੌਮਪਟ ਐਕਸ਼ਨ ਤਾਂ ਇਹੀ ਹੁੰਦਾ ਨਜ਼ਰ ਆਉਂਦਾ ਆ, ਕਿਉਂਕਿ ਜਦੋਂ ਵੀ ਕੋਈ ਇਦਾਂ ਦੀ ਵਾਰਦਾਤ ਵਾਪਰਦੀ ਆ, ਜਾਂ ਤਾਂ ਉਹਦਾ ਸੋਧਾ ਲੱਗ ਜਾਂਦਾ ਜਾਂ ਉਹਨੂੰ ਬੰਨ੍ਹ ਕੇ ਬੜੀ ਬੁਰੀ ਤਰ੍ਹਾਂ ਕੁੱਟਿਆ ਜਾਂਦਾ। ਹੁਣ ਇਸ ਸਥਿਤੀ ਦੇ ਵਿੱਚ ਵੀ ਇਦਾਂ ਹੀ ਹੋ ਸਕਦਾ ਸੀ, ਕਿਉਂਕਿ SGPC ਤੋਂ ਤੁਸੀਂ ਕਹਿ ਤਾ ਕਿ ਕੋਈ ਉਮੀਦ ਹੈ ਹੀ ਨਹੀਂ।
ਜਿਹੜੀ ਤਾਂ ਉਸ ਮੌਕੇ ਦੇ ਉੱਤੇ ਉਸ ਬੰਦੇ ਦਾ ਸੋਧਾ ਲਾਉਣ ਵਾਲੀ ਗੱਲ ਹੈ ਨਾ, ਦੇਖੋ ਉਹ ਬਿਲਕੁਲ ਜਾਇਜ਼ ਆ, ਕਿਉਂਕਿ ਬਾਅਦ ਵਿੱਚ ਸਾਨੂੰ ਪਤਾ ਜਾਂ ਉਹਨੂੰ ਮੈਂਟਲ ਕਰਾਰ ਦੇ ਦੇਣਾ ਸੀਗਾ ਜਾਂ ਉਹ ਬੰਦੇ ਨੇ ਕੋਈ ਨਾ ਕੋਈ ਗਾਹੇ ਬਗਾਏ ਬਹਾਨਾ ਲਾ ਕੇ ਦੋ ਸੌ ਪਚਾਨਵੇਂ ਦੀ ਸਜ਼ਾ ਕਿੰਨੀ ਕੁ ਹੈਗੀ ਤੁਹਾਨੂੰ ਪਤਾ ਹੀ ਹੈ। ਉਹਨਾਂ ਨੂੰ ਉਸ ਚੀਜ਼ ਦੇ ਵਿੱਚ ਰਾਹਤ ਸਰਕਾਰਾਂ ਨੇ ਆਪ ਦੇ ਦਿੰਦੀ ਹੈ, ਪ੍ਰੋਟੈਕਸ਼ਨ ਦੇ ਦਿੰਦੀ ਹੈ, ਠੀਕ ਹੈ ਨਾ। ਜਿਹੜੇ ਬਰਗਾੜੀ ਗੋਲੀकांਡ ਵਾਲੇ ਲੋਕ ਨੇ ਜਾਂ ਬੇਅਦਬੀ ਵਾਲੇ ਬੰਦੇ ਸੀ, ਉਹ ਬੰਦਿਆਂ ਨੂੰ ਅੱਜ ਵੀ ਸਿਕਿਉਰਟੀਆਂ ਮਿਲੀਆਂ ਹੋਈਆਂ। ਇਹ ਸਾਰਾ ਕੁਝ ਜਿਹੜਾ ਹੈ ਨਾ ਉਹਨਾਂ ਨੂੰ ਸਿਕਿਉਰਟੀਆਂ ਲੈਣ ਦੇ ਲਈ ਜਾਂ ਉਹਨਾਂ ਨੂੰ ਤਾਕਤ ਦੇਣ ਦੇ ਲਈ ਕਰਦੇ ਨੇ। ਗੱਲ ਹੈਗੀ ਹੈ ਜਿਹੜੇ ਬੰਦੇ ਨੇ ਜਿਹੜੇ ਉਸ ਦੁਸ਼ਟ ਨੂੰ ਸੋਧਾ ਲਾਇਆ, ਉਹ ਬੰਦਾ ਉਸ ਉਸ ਵੇਲੇ ਔਨ ਡਿਊਟੀ ਸੀਗਾ। ਆਪ ਜੀ ਜਾਂ SGPC ਦੇ ਜ਼ਰੀਏ ਇਹ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰੋ ਕਿ ਉਹਦੇ ਪਰਿਵਾਰ ਨੂੰ ਕੋਈ ਸਾਂਭ ਰਿਹਾ, ਕਿ SGPC ਵਾਲਿਆਂ ਨੇ ਉਹਦੇ ਪਰਿਵਾਰ ਦੇ ਪੈਨਸ਼ਨ ਲਾਈ ਕਿ ਉਹਦੀ ਤਨਖਾਹ ਲਾਈ, ਅੱਜ ਤੱਕ ਦਿੰਦੇ ਨੇ ਉਹਨੂੰ ਕੁਛ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਹ ਜਿਹੜੀ ਵੀ ਸੇਵਾ ਨੇ ਨਾ, ਕੋਈ ਆਪ ਆਪਣੇ ਆਪ ਨੂੰ ਸਮਰਪਿਤ ਕਰਕੇ ਸੇਵਾ ਕਰ ਦੇਵੇ ਤੇ ਕਰ ਦੇਵੇ, ਇਹ ਲੋਕ ਜਿਹੜੇ ਨੇ ਇਹ ਖੜ ਕੇ ਤਮਾਸ਼ਾ ਦੇਖਦੇ ਆ SGPC ਵਾਲੇ।
SGPC ਹੂੰ
ਛੇ ਜੂਨ ਵਾਲੀ ਘਟਨਾ ਮੈਂ ਆਪ ਜੀ ਨੂੰ ਹੁਣੀ ਸਾਂਝੀ ਕੀਤੀ ਹੈ ਨਾ, ਛੇ ਜੂਨ ਨੂੰ ਆਪ ਜੀ ਦਾ ਉੱਧਰ ਦਾ ਮਾਹੌਲ ਦੇਖਣਾ, ਇੱਕੋ ਡਰੈਸ ਕੋਡ ਦੇ ਅੰਦਰ ਸਾਰੀ ਪਰਕਰਮਾ, ਸਾਰਾ ਦਰਬਾਰ ਭਰਿਆ ਹੁੰਦਾ, ਕਿਸੇ ਵੀ ਐਸੇ ਆਮ ਸਿੱਖ ਸ਼ਰਧਾਲੂ ਨੂੰ ਉੱਥੇ ਜਾਣ ਦੀ ਇਜਾਜ਼ਤ ਹੀ ਨਹੀਂ ਹੁੰਦੀ।
ਅੱਛਾ।
ਈਵਨ ਉਹਨਾਂ ਨੇ ਉੱਥੇ ਲੇਡੀਜ਼ ਫੋਰਸ ਵੀ ਜਿਹੜੀਆਂ ਲਾਈਆਂ ਹੁੰਦੀਆਂ ਨਾ, ਉਹਨਾਂ ਦੇ ਵੀ ਇਸ ਤਰੀਕੇ ਦੇ ਮਤਲਬ ਕਿਉਂਕਿ ਹੁਣ ਹੈ ਹੀ ਉਹ ਐਡਮਿਨਿਸਟ੍ਰੇਸ਼ਨ ਦਾ ਪਾਰਟ, ਉਹਨਾਂ ਨੇ ਡਰੈਸ ਕੋਡ ਇਦਾਂ ਦਾ ਪਾਇਆ ਹੁੰਦਾ ਜਿਹੜਾ ਸਿੱਖਾਂ ਨੂੰ ਨਾ ਕਬੂਲ ਹੋਵੇ ਉਸ ਥਾਂ ਦੇ ਉੱਤੇ। ਉਸ ਆ ਕੇ ਜਗ੍ਹਾ ਨੂੰ ਘੇਰ ਲੈਂਦੀਆਂ ਨੇ ਤੇ ਸਾਨੂੰ ਬੜਾ ਮਹਿਸੂਸ ਹੁੰਦਾ ਕਿ ਦੇਖੋ ਅੱਜ ਦਾ ਸਾਡਾ ਇੰਨਾ ਇਤਿਹਾਸਕ ਦਿਨ ਹੋਵੇ ਤੇ ਅਸੀਂ ਕਿੱਦਾਂ ਬਿਲਕਦੇ ਹੋਈਏ। ਸਾਡੀ ਆਵਾਜ਼ ਨੂੰ ਦੱਬਣ ਦੇ ਲਈ ਵੱਡੇ ਵੱਡੇ ਸਪੀਕਰ ਲਾਏ ਜਾਂਦੇ ਆ ਉਸ ਦਿਨ ਕਿ ਸਿੱਖਾਂ ਦੀ ਕਿਤੇ ਆਵਾਜ਼ ਨਾ ਬਾਹਰ ਸਟੇਟ ਨੂੰ ਸੁਣ ਜਾਵੇ। ਸਟੇਟ ਦੇ ਤੇ ਟੂਲ ਬਣੇ ਹੋਏ ਨੇ। ਕੰਗਨਾ ਰਣੌਤ ਮੈਂ ਜਿੱਦਾਂ ਦੱਸਿਆ ਨਾ, ਇੱਕ ਟੂਲ ਹੋ ਸਕਦਾ, ਸਟੇਟ ਕੋਲ ਤਾਂ ਕਈ ਟੂਲ ਨੇ।
ਹੂੰ ਹੂੰ
ਇਹ ਜਿੰਨਾ ਮਰਜ਼ੀ ਦਾਅਵੇ ਕਰ ਲੈਣ ਕਿ ਅਸੀਂ ਅਕਾਲੀ ਦਲ ਦੇ ਜੂੜੇ ਥੱਲੇ ਨਹੀਂ ਹੈਗੇ।
ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਫਿਰ ਸਟੇਟ ਦੇ ਟੂਲ ਨੇ।
ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਨਾਲ ਦੇ ਇਦਾਂ ਦੇ ਕਈ ਸਾਰੇ, ਉਹਨਾਂ ਦਾ ਆਪਣਾ ਪ੍ਰਧਾਨ SGPC ਦਾ ਪ੍ਰਧਾਨ ਤੋਂ ਇਲਾਵਾ ਉਹਨਾਂ ਦੀ ਅਕਾਲੀ ਦਲ ਦੀ ਜਮਾਤ ਦਾ ਪ੍ਰਧਾਨ ਜਿਹੜਾ ਕਹਿੰਦਾ ਕਿ ਮੇਰਾ ਬੀਜੇਪੀ ਨਾਲ ਗੱਠਜੋੜ ਨਹੀਂ ਹੈ, ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਵੀ ਉਹਨਾਂ ਦੇ ਨਾਲ ਉਨਾ ਹੀ ਘਿਓ ਖਿਚੜੀ ਵਾਲਾ ਰਿਸ਼ਤਾ ਅੱਜ ਵੀ ਹੈਗਾ। ਬਟ ਉਹ ਉਹਨਾਂ ਨੇ ਦੇਖਣਾ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਬੈਨੀਫਿਟ ਕਿੱਦਾਂ ਮਿਲਦੇ ਇਹਨਾਂ ਚੀਜ਼ਾਂ ਦੇ।
ਹੂੰ
ਹੈਗੇ ਉਹ ਵੀ ਉਹਨਾਂ ਦੇ ਜੂੜੇ ਥੱਲੇ ਹੀ ਹੈ, ਹੈਗੇ ਉਹ ਵੀ ਉਹਨਾਂ ਦੇ ਲਈ ਕੰਮ ਕਰਨ ਵਾਲੇ ਬੰਦੇ।
ਹੂੰ ਨਹੀਂ, ਸੁਖਬੀਰ ਸਿੰਘ ਬਾਦਲ ਨੇ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਦਬਾਉਣ ਦੀ ਕੋਸ਼ਿਸ਼ ਤਾਂ ਖੈਰ ਕੀ ਕੀਤੀ, ਉਹਨਾਂ ਨੇ ਜ਼ਰੂਰ ਇਹਦੇ ਉੱਤੇ ਇਤਰਾਜ਼ ਜਤਾਇਆ, ਪਰ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਇਤਰਾਜ਼ ਤਾਂ ਜਤਾਤਾ ਸੋਸ਼ਲ ਮੀਡੀਆ ਦੇ ਉੱਤੇ, ਤੁਹਾਨੂੰ ਲੱਗਦਾ ਕਿ ਹੁਣ ਗਾਂਹ ਇਸ ਨੂੰ ਦਬਾਉਣ ਦੀ ਕੋਸ਼ਿਸ਼ SGPC ਦੇ ਪ੍ਰਧਾਨ ਹੀ ਕਰਨਗੇ ਜਾਂ SGPC ਕਰੇਗੀ ਜਾਂ ਸੁਖਬੀਰ ਸਿੰਘ ਬਾਦਲ ਕਰਨਗੇ?
ਦੇਖੋ, ਇਹਨੂੰ ਇਹ ਦੱਬਿਆ ਗਿਆ ਮਸਲਾ ਜੀ, ਇਹਨੂੰ ਦਬਾਉਣਾ ਤਾਂ ਕੀ ਹੈ, ਦੱਬਿਆ ਗਿਆ ਮਸਲਾ ਹੈਗਾ। ਇਹਨਾਂ ਨੇ ਐਫ I R ਕਰਾਈ ਕਿਉਂ ਹੈਗੀ? ਇਸ ਲਈ ਕਰਾਈ ਇਹਨਾਂ ਨੇ, ਆਪਣੀ ਜਾਨ ਛੜਾਈ ਆ।
ਤੇ ਫਿਰ ਕੀ ਕਰਨਾ ਚਾਹੀਦਾ ਸੀਗਾ?
ਇਹ ਕੰਮ ਤੇ ਬਣਦਾ ਸੀਗਾ ਸਿੱਖ ਜਥੇਬੰਦੀਆਂ ਨੇ ਆਪਣੇ ਤੌਰ ਤੇ ਹੱਥ ਵਿੱਚ ਲੈਣ ਦੇ ਲਈ। ਸਿੱਖ ਜਥੇਬੰਦੀਆਂ ਆਪ ਆਪਣੇ ਤੌਰ ਦੇ ਉੱਤੇ ਜਾ ਕੇ ਐਫ I R ਕਰਾਉਂਦੀਆਂ। ਇਹ ਐਫ I R ਦੀ ਜਿਹੜੀ ਇੱਕ ਮੇਨ ਐਫ ਆਈ ਆਰ ਹੋ ਜਾਂਦੀ ਨਾ, ਸਾਰਾ ਕੁਝ ਉਸ ਐਫ ਆਈ ਆਰ ਦੇ ਨਾਲ ਜੁੜ ਜਾਂਦਾ। ਇਹ ਤੁਹਾਡੀ ਜਾਣਕਾਰੀ 'ਚ ਮੈਂ ਵਾਧਾ ਪਾਉਂਦਾ ਕਿ ਜਦੋਂ ਕੋਈ ਇੱਕ ਮੇਨ ਐਫ ਆਈ ਆਰ ਹੋ ਜਾਂਦੀ ਹੈ ਨਾ, ਸਾਰਾ ਕੁਝ ਉਸ ਐਫ ਆਈ ਆਰ ਦੇ ਲਿੰਕ ਹੋ ਜਾਂਦਾ, ਜਿਹੜੀ ਵੱਡੀ ਜਥੇਬੰਦੀ ਹੋਵੇ, ਵੱਡੀ ਜਮਾਤ ਹੋਵੇ।
ਹੂੰ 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 ਹੂੰ
ਹੁਣ ਜਿੰਨੀ ਮਰਜ਼ੀ ਜਥੇਬੰਦੀਆਂ ਜਾ ਕੇ ਪ੍ਰੋਟੈਸਟ ਕਰਕੇ ਵੀ ਉਸ ਐਫ ਆਈ ਆਰ ਨੂੰ ਅਗਰ ਕਰਵਾ ਵੀ ਲੈਣ ਨਾ ਆਪਣੇ ਆਪਣੇ ਸ਼ਹਿਰ ਦੇ ਵਿੱਚ ਵੀ, ਤਾਂ ਵੀ ਉਹ ਚੱਲਣਾ ਇੱਕੋ ਪਾਸੇ ਤੋਂ ਹੀ, ਇੱਕੋ ਇੰਸਟੀਚਿਊਟ ਤੋਂ ਚੱਲਣੀ ਹੈ ਸਾਰੀ ਬਾਡੀ ਦੀ ਗੱਲਬਾਤ।
ਹੂੰ ਹੂੰ
ਤੇ ਇਹਨਾਂ ਨੇ ਅੱਜ ਤੱਕ ਕਿੰਨੇ ਕੁ ਫੈਸਲੇ ਕੀਤੇ, ਮੈਂ ਆਪ ਜੀ ਨੂੰ ਪਹਿਲੇ ਹੀ ਕਹਿ ਰਿਹਾ, ਆਰਟੀਆਈ ਪਾ ਕੇ ਪਤਾ ਕਰਾ ਲਓ, ਤੁਹਾਨੂੰ ਪਤਾ ਲੱਗ ਜਾਊਗਾ ਕਿੰਨੇ ਕੁ ਫੈਸਲੇ ਨਤੀਜੇ ਤੇ ਲੱਗੇ ਨੇ।
ਮਤਲਬ ਕਿ ਇਹ ਐਫ ਆਈ ਆਰ ਕੀਤੀ ਹੀ ਇਸ ਵਾਸਤੇ ਗਈ ਹੈ ਕਿ ਕਿਤੇ ਨਾ ਬਾਅਦ ਵਿੱਚ ਇਹਨੂੰ ਅੰਦਰ ਹੀ ਖਾਤੇ ਦੱਬ ਲਿਆ ਜਾਵੇ, ਜਿਵੇਂ ਬਾਕੀ ਦੇ ਚੀਜ਼ਾਂ ਦਾ।
ਇਹ ਉਹਨੂੰ ਪ੍ਰੋਟੈਕਸ਼ਨ ਦਿੱਤੀ ਗਈ ਹੈ, ਇਹ ਉਹਨੂੰ ਸਹੂਲਤ ਦਿੱਤੀ ਗਈ ਹੈ।
ਅੱਛਾ।
ਨਹੀਂ ਤਾਂ ਉਸ ਲੇਡੀ ਨੂੰ ਜੇ ਕਿਸੇ ਸਾਡੇ ਵਰਗੇ ਬੰਦੇ ਵੱਲੋਂ ਕੇਸ ਕੀਤਾ ਹੁੰਦਾ ਨਾ, ਤਾਂ ਉਹਨੂੰ ਦੱਸਦੇ ਕਿ ਹਾਈ ਕੋਰਟ, ਸੁਪਰੀਮ ਕੋਰਟ ਤੱਕ ਜਾਣ ਵਾਲੇ ਸਿੰਘ ਵੀ ਹੈਗੇ ਨੇ ਜਿਹੜੇ ਅੱਜ ਤੱਕ ਇਹ ਕੇਸਾਂ ਨੂੰ ਲੜ ਰਹੇ ਨੇ ਸੋਲਾਂ ਸੋਲਾਂ ਸਾਲਾਂ ਤੋਂ, ਤਾਂ ਪਿੱਛੇ ਨਹੀਂ ਹਟੇ ਆ।
ਅੱਛਾ, ਇਹਦੇ ਨਾਲ ਨਾ ਇੱਕ ਹੋਰ ਵੀਡੀਓ ਵੀ ਸਾਹਮਣੇ ਆਉਂਦੀ ਹੈ। ਕਦੀ ਕਮਿਊਨਲ ਡਿਸਪਿਊਟ ਵਾਲੀ ਗੱਲ ਬਿਲਕੁਲ ਨਹੀਂ ਕਰਨੀ ਚਾਹੀਦੀ, ਪਰ ਤਾਂ ਵੀ ਇੱਕ ਵੀਡੀਓ ਸਾਹਮਣੇ ਆਈ ਹੈ, ਉਹ ਵੀ ਇਸੇ ਕੁੜੀ ਦੀ ਦੱਸੀ ਗਈ ਹੈ। ਇੱਕ ਪਾਸੇ ਵੀਡੀਓ ਦਰਬਾਰ ਸਾਹਿਬ ਵਾਲੀ ਚਲਾਈ ਗਈ, ਦੂਜੇ ਪਾਸੇ ਵੀਡੀਓ ਸ਼ਿਵ ਮੰਦਿਰ ਦੀ ਚਲਾਈ ਗਈ ਹੈ। ਹਾਲਾਂਕਿ ਦੋਵੇਂ ਸਥਾਨ ਪੂਜਨੀਕ ਹੈ, ਪਰ ਸ਼ਿਵ ਮੰਦਿਰ ਅੰਦਰ ਜਾ ਕੇ ਇਹ ਕੁੜੀ ਬੜੇ ਡਿਸਪਲਿਨਰੀ ਵੇ ਦੇ ਨਾਲ ਉੱਥੇ ਮੱਥਾ ਟੇਕਦੀ ਹੈ, ਆਸ਼ੀਰਵਾਦ ਲੈਂਦੀ ਹੈ ਤੇ ਬਾਹਰ ਆ ਜਾਂਦੀ ਹੈ।
ਉੱਥੇ ਕੋਈ ਯੋਗਾ ਨਹੀਂ ਕੀਤਾ ਜਾਂਦਾ। ਉਦੋਂ ਵੀ ਇੱਥੇ ਇਹੀ ਗੱਲ ਲਿਖੀ ਗਈ ਕਿ ਮੰਦਿਰ ਦੇ ਅੰਦਰ ਤਾਂ ਬਿਲਕੁਲ ਯੋਗਾ ਨਹੀਂ ਕੀਤਾ ਗਿਆ, ਫਿਰ ਦਰਬਾਰ ਸਾਹਿਬ ਆ ਕੇ ਯੋਗਾ ਕਰਨ ਦੀ ਕੀ ਲੋੜ ਪੈ ਗਈ ਸੀ?
ਮੈਂ ਤੁਹਾਨੂੰ ਉਹੀ ਕਿਹਾ ਨਾ ਕਿ ਇਹ ਲੋਕ ਜਿੱਦਾਂ ਸਬਰਮਾਲਾ ਕਰਕੇ ਇੱਕ ਮੰਦਿਰ ਤੁਹਾਨੂੰ ਦੱਸਿਆ, ਸਬਰੀਮਾਲਾ ਇੱਕ ਮੰਦਿਰ ਹੈਗਾ, ਜਿਹੜਾ ਉਸ ਮੰਦਿਰ ਵਿੱਚ ਜਾ ਕੇ ਉਹਨੂੰ ਜਿਹੜਾ ਧਰਮ ਦੇ ਲਈ ਡਿਸਪਲਿਨ ਸਿਖਾਇਆ, ਉਸ ਮੁਤਾਬਕ ਇਹ ਉੱਥੇ ਜਾਂਦੇ ਨੇ।
ਸਬਰੀਮਾਲਾ।
ਹੋਰ ਵੀ ਬੜੇ ਸਾਰੇ ਮੰਦਿਰ ਨੇ ਜਿੱਥੇ ਇਹ ਲੋਕ ਜਾਂਦੇ ਨੇ, ਜਿੱਦਾਂ ਦਾ ਉੱਧਰ ਦਾ ਡਿਸਪਲਿਨ ਆ ਉੱਦਾਂ ਉੱਦਾਂ ਉਹਨੂੰ ਫੋਲੋ ਕਰਦੇ ਆ। ਸਿਰਫ ਇਹਨਾਂ ਨੇ ਸਾਡੇ ਗੁਰਦੁਆਰਿਆਂ ਦੇ ਵਿੱਚ ਜਿਸ ਤਰੀਕੇ ਦਾ ਇਹਨਾਂ ਨੂੰ ਕੰਫਰਟੇਬਲ ਜ਼ੋਨ ਦਿੱਤਾ ਗਿਆ ਨਾ, ਇਹ ਉਹਦਾ ਨਜਾਇਜ਼ ਫਾਇਦਾ ਚੱਕਦੇ ਆ। ਇਹ ਗੱਲ ਬਿਲਕੁਲ ਠੀਕ ਹੈ ਕਿ ਉੱਥੇ ਗਈ ਹੈ ਤਾਂ ਬੜੀ ਡਿਸਪਲਿਨ ਦੇ ਨਾਲ ਗਈ ਹੈ, ਬੜੀ ਡਿਸਪਲਿਨ ਦੇ ਨਾਲ ਉੱਥੇ ਜੋ ਇਹਨੂੰ ਇਹਦੀ ਹਦਾਇਤ ਹੈ ਉਹਦੇ ਅਨੁਸਾਰ ਇਹਨੇ ਉੱਥੇ ਆਪਣਾ ਪਾਠ ਪੂਜਾ ਕੀਤਾ, ਬਾਹਰ ਆ ਗਿਆ। ਮਗਰ ਇੱਥੇ ਤਾਂ ਇਹ ਗਈ ਨਹੀਂ ਨਾ ਦਰਬਾਰ ਸਾਹਿਬ, ਇੱਥੇ ਤੇ ਆਈ ਬਾਹਰੋਂ ਬਾਹਰ ਹੈ।
ਬਾਹਰੋਂ ਹੀ ਆ ਗਈ। ਹੂੰ
ਇਹਨੇ ਕੀਤਾ ਹੀ ਇਹ ਇੱਕ ਐਕਸ਼ਨ ਪ੍ਰੂਫ ਪ੍ਰੋਗਰਾਮ ਕੀਤਾ ਹੈਗਾ,
ਬਸ ਇਹ ਦਿਖਾਉਣ ਨੂੰ ਕਿ ਮੈਂ ਯੋਗਾ ਕਰਨ ਗਈ ਸੀ ਅੰਦਰ।
ਇਹ ਦਿਖਾਉਣ ਨੂੰ ਕਿ ਸਿੱਖ ਜਿਹੜੇ ਨੇ, ਜਿੱਦਾਂ ਯੋਗਾ ਦਿਵਸ ਦੇ ਅਗੇਂਸਟ ਅਸੀਂ ਆਪਣਾ ਗੱਤਕਾ ਦਿਵਸ ਮਨਾਉਂਦੇ ਆ, ਵਿਰੋਧ ਅਸੀਂ ਵਿਰੋਧ ਤਾਂ ਅੱਜ ਕਰਦੇ ਆ ਅਸੀਂ, ਕਿਉਂਕਿ ਜਿਹੜੀ ਵੀ ਐਕਟੀਵਿਟੀ ਸਾਡੇ ਧਰਮ ਦੇ ਸਿਧਾਂਤ ਦੇ ਉਲਟ ਹੈ ਅਸੀਂ ਉਹਦਾ ਵਿਰੋਧ ਕਰਦੇ ਹਾਂ। ਇਹਦਾ
ਮੈਂ ਇਹ ਵੀ ਜਾਣਨਾ ਚਾਹੁੰਦਾ ਖਾਲਸਾ ਜੀ, ਕਿਉਂਕਿ ਬਹੁਤ ਲੋਕ ਹੋਣਗੇ ਜਿਨ੍ਹਾਂ ਨੂੰ ਸ਼ਾਇਦ ਨਹੀਂ ਪਤਾ ਹੋਵੇਗਾ, ਕਿਉਂਕਿ ਯੋਗੇ ਯੋਗਾ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਲੈ ਕੇ ਅੱਜ ਕੱਲ੍ਹ ਦਾ ਪਰਸਪੈਕਟਿਵ ਬਹੁਤ ਚੇਂਜ ਹੋ ਗਿਆ ਹੋਇਆ, ਲੋਕ ਇਹਨੂੰ ਬੜੇ ਹੀ ਅਧਿਆਤਮਿਕ ਤੌਰ ਦੇ ਨਾਲ ਸੋਚਦੇ ਆ। ਤੁਸੀਂ ਮੈਨੂੰ ਦੱਸੋ ਕਿ ਯੋਗਾ ਨੂੰ ਸਿੱਖ ਧਰਮ ਦੇ ਵਿੱਚ ਕੀ ਮੰਨਿਆ ਜਾਂਦਾ?
ਯੋਗਾ ਨੂੰ ਸਿੱਖ ਧਰਮ ਦੇ ਵਿੱਚ ਕੋਈ ਥਾਂ ਨਹੀਂ ਦਿੱਤੀ ਗਈ ਹੈ।
ਹੂੰ
ਉਹ ਇਸ ਕਰਕੇ ਨਹੀਂ ਦਿੱਤੀ ਗਈ ਹੈ ਕਿਉਂਕਿ ਜਿਹੜੀ ਯੋਗ ਯੋਗੀਆਂ ਦੀ ਜਿਹੜੀ ਜਗ੍ਹਾ ਹੈ ਨਾ, ਯੋਗੀ ਜਪੀ ਤਪੀ ਜਿਹੜੇ ਨੇ ਸ਼੍ਰੇਣੀ ਨੇ, ਇਹ ਜਿਹੜੇ ਸ਼੍ਰੇਣੀ ਨੇ ਅਸੀਂ ਸ਼੍ਰੇਣੀ ਵੰਡ ਨਹੀਂ ਕਰਦੇ।
ਹੂੰ
ਅਸੀਂ ਬੰਦੇ ਦੇ ਸਿਧਾਂਤ ਨੂੰ ਇੱਕ ਅਮਲੀ ਜਾਮਾ ਪਹਿਨਾਉਂਦੇ ਆ ਧਰਮ ਦੇ ਰੂਪ ਦੇ ਵਿੱਚ। ਜਦੋਂ ਕੋਈ ਬੰਦਾ ਯੋਗ ਕਰਦਾ ਆ ਤੇ ਉਹ ਇੱਕ ਮਤ ਦਾ ਪ੍ਰਗਟਾਵਾ ਕਰਦਾ ਕਿ ਮੈਂ ਉਸ ਮਤ ਦਾ ਧਾਰਨੀ ਆ, ਮੈਂ ਉਸ ਮਤ ਦਾ ਆਪਣੇ ਆਪ ਨੂੰ ਰਿਪਰੈਜ਼ੈਂਟੇਟਿਵ ਦੱਸਦਾ। ਜਿਹੜਾ ਸਿੱਖ ਹੈਗਾ ਨਾ, ਉਹ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੇ ਲਈ ਆਪਣੇ ਜਿਹੜੇ ਧਰਮ ਦੇ ਮੁਤਾਬਕ ਦਿੱਤੇ ਉਹਨਾਂ ਨੂੰ ਡਿਸਪਲਿਨਰੀ ਐਕਸ਼ਨ ਪਲਾਨ ਨੇ, ਉਹਦੇ ਮੁਤਾਬਕ ਉਹ ਸਾਰੀ ਐਕਟੀਵਿਟੀਆਂ ਕਰਦਾ। ਸਾਡੇ ਧਰਮ ਦੇ ਵਿੱਚ ਅਸੀਂ ਉਸ ਦਿਨ ਗੱਤਕਾ ਦਿਵਸ ਮਨਾਉਂਦੇ ਹਾਂ।
ਹੂੰ
ਗੱਤਕਾ ਦਿਵਸ ਕਿਉਂ ਮਨਾਉਂਦੇ ਹਾਂ? ਸਿੱਖ ਜਿਹੜੀ ਇੱਕ ਛੱਤਰੀ ਕੌਮ ਹੈ।
ਹੂੰ
ਸਿੱਖ ਜਿਹੜੇ ਨੇ ਉਹ ਕਹਿੰਦੇ ਮਹਾਰਾਜ ਦੀ ਇੱਕ ਬਾਣੀ ਦਾ ਫਰਮਾਨ ਹੈਗਾ, ਛੱਤਰੀ ਕਾ ਪੂਤ ਹੂੰ ਬਾਹਮਣ ਕੋ ਨਹੀਂ।
ਹੂੰ
ਅਸੀਂ ਉਸ ਦਿਨ ਦੱਸਦੇ ਹਾਂ ਕਿ ਅਸੀਂ ਆਪਣੇ ਧਰਮ ਦੇ ਮੁਤਾਬਕ ਆਪਣੇ ਆਪ ਨੂੰ ਤੰਦਰੁਸਤ ਤੇ ਮਜ਼ਬੂਤ ਰੱਖਣ ਦੇ ਲਈ ਇਸ ਚੀਜ਼ ਦਾ ਸਹਾਰਾ ਲੈਂਦੇ ਹਾਂ। ਜਿਹੜੇ ਯੋਗੀ ਜਪੀ ਤਪੀ ਹਠੀ ਨੇ ਨਾ, ਉਹਨਾਂ ਦਾ ਆਪਣੇ ਇਹਨਾਂ ਚੀਜ਼ਾਂ ਦੇ ਨਾਲ ਰੱਬ ਨੂੰ ਪਾਉਣ ਦਾ ਜਿਹੜਾ ਜ਼ਰੀਆ ਹੈ ਨਾ, ਉਹ ਮਹਾਰਾਜ ਨੇ ਉਸ ਚੀਜ਼ ਨੂੰ ਸਾਨੂੰ ਉਹਨਾਂ ਤੋਂ ਛੁਡਾਇਆ, ਉਹਨਾਂ ਦੇ ਲੜ ਨਹੀਂ ਲਾਇਆ। ਅਸੀਂ ਇਹੋ ਜਿਹੇ ਕੰਮ ਕਰਕੇ ਆਪਣੇ ਧਰਮ ਦਾ ਵੀ ਤੇ ਆਪਣੇ ਸਿਧਾਂਤਾਂ ਦਾ ਵੀ ਅਪਮਾਨ ਕਰਦੇ ਹਾਂ। ਇਸ ਕਰਕੇ ਇਹਨਾਂ ਚੀਜ਼ਾਂ ਦਾ ਸਿੱਖ ਧਰਮ ਦੇ ਵਿੱਚ ਕੋਈ ਥਾਂ ਨਹੀਂ ਹੈਗਾ।
ਅੱਛਾ, ਪਰ ਇਹ ਸਭ ਕੁਝ, ਇਹ ਸਾਰੀਆਂ ਚੀਜ਼ਾਂ ਹੋਣ ਦੇ ਬਾਵਜੂਦ ਸ਼ਾਇਦ ਉਹਨੇ ਇਹ ਦੱਸ ਦਿੱਤਾ ਕਿ ਤੁਸੀਂ ਭਾਵੇਂ ਜਿੰਨਾ ਮਰਜ਼ੀ ਵਿਰੋਧ ਕਰੋ, ਅਸੀਂ ਤੁਹਾਡੇ ਕੇਂਦਰਿਤ ਸਥਾਨ ਦੇ ਉੱਤੇ ਆ ਕੇ ਧਾਰਮਿਕ ਤੁਹਾਡੀ ਆਸਥਾ ਭੰਗ ਕਰਕੇ ਤੇ ਅਸੀਂ ਇੱਥੇ ਆ ਕੇ ਆਪਣਾ ਪ੍ਰਚਾਰ ਕਰਾਂਗੇ।
ਮੈਂ ਉਹੀ ਇਹ SGPC ਦੀ ਢਾਲ ਦੇ ਥੱਲੇ ਸਾਡਾ ਸਾਰਿਆਂ ਦਾ ਅਪਮਾਨ ਹੋਇਆ।
ਕਾਰਨ ਇਹ ਬਣਦੇ ਆ, ਨੁਕਸਾਨ ਸਾਰੀ ਕੌਮ ਦਾ ਹੁੰਦਾ।
ਹੂੰ
ਉਹ ਚੜਾ ਕੇ ਗਈ ਹੈ ਤੇ ਤਾਂ ਹੀ ਅਸੀਂ ਅੱਜ ਇਸ ਚੈਨਲ ਦੇ ਉੱਤੇ ਆਪਣੀ ਗੱਲ ਰੱਖ ਪਾ ਰਹੇ ਹਾਂ ਕਿ ਆਹ ਸਮੱਸਿਆ ਇਦਾਂ ਆਉਂਦੀ ਹੈ ਔਰ ਇਦਾਂ ਦੀ ਸਮੱਸਿਆਵਾਂ ਬਾਰ-ਬਾਰ ਆਉਂਦੀਆਂ। ਅਸੀਂ ਸਿਰਫ ਇਹ ਤਾਂ ਸੈਲੀਬ੍ਰਿਟੀ ਸੀ, ਜਲਦੀ ਪਹਿਚਾਣ ਚ ਆ ਗਈ, ਅਸੀਂ ਉਹਦੇ ਤੱਕ ਪਹੁੰਚ ਕਰ ਲਈ, ਇਹਨਾਂ ਨੇ ਐਫ ਆਈ ਆਰ ਕਰਾ ਦਿੱਤੀ, ਜਾਨ ਛੁਡਾ ਲਈ। ਬਹੁਤ ਸਾਰੇ ਇਦਾਂ ਦੇ ਕੰਮ ਹੋ ਜਾਂਦੇ ਆ ਜਿਹੜੇ ਸਾਡੀ ਪਹਿਚਾਣ 'ਚ ਨਹੀਂ ਆਉਂਦੇ। ਪੁਲਿਸ ਚਾਹ ਕੇ ਵੀ ਉਹਨਾਂ ਨੂੰ ਨਹੀਂ ਫੜ ਪਾਉਂਦੀ, ਉਹਨਾਂ ਦੇ ਉੱਤੇ ਇੱਕ ਅਲੱਗ ਤਰ੍ਹਾਂ ਦਾ ਪ੍ਰੈਸ਼ਰ ਹੈ। ਪੰਜਾਬ ਦੇ ਨਾਲ ਤਾਂ ਦਿਨ ਪਰ ਦਿਨ ਜਿਹੜੀਆਂ ਬਦਸਲੂਕੀਆਂ ਹੀ ਹੋ ਰਹੀਆਂ, ਸਿੱਖਾਂ ਦੇ ਨਾਲ ਤਾਂ ਨਫ਼ਰਤ ਵਿੱਚੋਂ ਇਹ ਸਾਰਾ ਕੁਝ ਕਰ ਰਹੇ ਆ। ਫਿਰ ਸਾਡੇ ਕੋਲੋਂ ਆਸ ਰੱਖਦੇ ਆ ਕਿ ਅਸੀਂ ਉਹ ਨਫ਼ਰਤ ਵਾਲਾ ਕੰਮ ਇਹਨਾਂ ਨੂੰ ਨਫ਼ਰਤ 'ਚ ਨਾ ਲਟਾਈਏ। ਮਗਰ ਆਪ ਦੇਖ ਲਓ, ਬਾਰ-ਬਾਰ ਮੀਡੀਆ ਦੇ ਵਿੱਚ ਆ ਕੇ ਇਹ ਗੱਲ ਦੱਸ ਰਹੇ ਆ ਕਿ ਇਹਨਾਂ ਦਾ ਸਾਡੇ ਪ੍ਰਤੀ ਰਵੱਈਆ ਕੀ ਹੈ ਤੇ ਹਜੇ ਤੱਕ ਸਾਡੀ ਬਰਦਾਸ਼ਤ ਦੇਖ ਲਓ ਕਿੰਨੀ ਹੈ।
ਅੱਛਾ, ਅੰਤ ਵਿੱਚ ਮੈਂ ਆਹੀ ਪੁੱਛਾਂਗਾ ਹੁਣ ਕਿ ਇੱਕ ਪਾਸੇ SGPC ਵੱਲੋਂ FIR ਹੋ ਗਈ, ਜਿਸ ਨੂੰ ਤੁਸੀਂ ਗੈਰ ਜ਼ਰੂਰੀ ਕਰਾਰ ਦੇ ਦਿੱਤਾ, ਪਰ ਹੁਣ ਗਾਂਹ ਇਸ ਨੂੰ ਕਿਸ ਤਰ੍ਹਾਂ ਅਮਲ ਦੇ ਵਿੱਚ ਲਿਆਂਦਾ ਜਾਵੇਗਾ, ਕੀ ਕੁਝ ਇਹਦੇ ਬਾਰੇ ਕੀਤਾ ਜਾਵੇਗਾ, ਕੀ ਪਲਾਨ ਹੈਗੇ ਨੇ?
ਜਿਹੜੀਆਂ ਇੱਧਰ ਦੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਦੇ ਨਾਲ ਸਾਡੀ ਮੀਟਿੰਗ ਹੋਈ ਸੀਗੀ ਉਸੇ ਦਿਨ, ਸੇਮ ਡੇ। ਅਸੀਂ ਛੇਵੇਂ ਪਾਤਸ਼ਾਹੀ ਦਾ ਉਦੋਂ ਪੁਰਬ ਵੀ ਸੀਗਾ, ਅਸੀਂ ਉੱਥੇ ਸਾਰੇ ਇਕੱਤਰ ਹੋਏ ਸੀਗੇ।
ਜੀ।
ਇਸ ਮਾਮਲੇ 'ਚ ਅਸੀਂ ਗੱਲਬਾਤ ਕਰ ਰਹੇ ਸੀ ਤੇ ਉਹਨਾਂ ਸਾਰਿਆਂ ਦਾ ਕਿਉਂਕਿ ਕੋਈ ਨਾ ਕੋਈ ਕਾਰਨ ਬਣ ਜਾਂਦਾ, ਕਾਰਨ ਇਹ ਬਣਿਆ ਕਿ ਜੀ SGPC ਨੇ FIR ਕਰਾਤੀ ਹੋਈ ਹੈ, ਬੀਬੀ ਨੇ ਮਾਫੀ ਮੰਗ ਲਈ ਹੋਈ ਹੈ, ਇਸ ਕਰਕੇ ਜਿਹੜੀ ਹੈ ਹੁਣ ਕਾਰਵਾਈ ਉਹਨਾਂ ਦੇ ਹੱਥ ਚਲੀ ਗਈ ਹੈ ਤੇ ਆਪਾਂ ਜੇ ਕਰਾਂਗੇ ਵੀ ਤੇ ਫਿਰ ਵੀ ਗੱਲ ਤੇ ਉਹਨਾਂ ਨੇ ਹੀ ਡੀਲ ਕਰਨੀ ਹੈ, ਇਸ ਕਰਕੇ ਉਹ ਕੰਮ ਰਹਿ ਗਿਆ।
ਹੂੰ ਹੂੰ ਹੂੰ
ਮਗਰ ਹਾਂ, ਮਗਰ ਫਿਰ ਵੀ ਫਿਰ ਵੀ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਕਿਸੇ ਨਾ ਕਿਸੇ SGPC ਦੇ ਉੱਤੇ ਹੀ ਪ੍ਰੈਸ਼ਰ ਬਣਾਇਆ ਜਾਵੇ ਤਾਂ ਕਿ ਇਹ ਉਸ ਚੀਜ਼ ਨੂੰ ਅੰਜਾਮ ਤੱਕ ਲੈ ਕੇ ਜਾਣ।
ਹੁਣ ਉਹ ਕੁਝ ਨਹੀਂ ਹੋ ਸਕਦਾ। ਯਾਨੀ ਕਿ ਉਹਨੂੰ ਜੇਲ੍ਹ ਹੋਵੇ, ਇਹਦਾ ਇਹਦੇ ਇਹ ਮੁਕਰਰ ਕਰਾਉਣਾ ਪਏਗਾ।
ਜੇਲ੍ਹ ਤਾਂ ਦੇਖੋ ਕਾਨੂੰਨ ਨੇ ਕਰਨੀ, ਕਾਨੂੰਨ ਤਾਂ ਇੰਨੇ ਜੋਗਾ ਹੀ ਹੈ ਨਹੀਂ ਨਾ।
ਅੱਛਾ।
ਦੋ ਸੌ ਪਚਾਨਵੇਂ ਇਹਦਾ ਪਰਚਾ ਹੋਇਆ ਜੀ ਉੱਤੇ।
ਹੂੰ
ਤਿੰਨ ਸਾਲ ਤੋਂ ਘੱਟ ਦਾ ਕੋਈ ਵੀ ਜੁਰਮ ਹੋਵੇ ਜਿਸ 'ਚ ਸਜ਼ਾ ਤਿੰਨ ਸਾਲ ਤੋਂ ਘੱਟ ਦੀ ਹੋਵੇ, ਮੌਕੇ ਤੇ ਬੇਲੇਬਲ ਉਹਦਾ ਆਫੈਂਸ ਹੈਗਾ, ਉਹਨੂੰ ਉਹ 'ਚੋਂ ਰਾਹਤ ਮਿਲ ਜਾਂਦੀ ਹੈ। ਮੁੜ ਕੇ ਜੀ ਉਹਨਾਂ ਨੇ ਆਪ ਇਸ ਚੀਜ਼ ਨੂੰ ਕੀ ਡੀਲ ਕਰਨਾ, ਸਟੇਟ ਨੇ ਪਿੱਛੋਂ ਦੀ ਆਪਣੇ ਵਧੀਆ ਵਕੀਲ ਦੇ ਦੇਣੇ ਆ, ਉਹਨਾਂ ਨੇ ਆਪੇ ਉਸ ਚੀਜ਼ ਨੂੰ ਮੈਨੇਜ ਕਰ ਲੈਣਾ ਹੈਗਾ, ਠੀਕ ਹੈ ਨਾ। ਮਾਫੀ ਨਾ ਮੈਂ ਤੁਹਾਨੂੰ ਦੱਸਦਾ ਐਗਜ਼ਾਮਪਲ ਦੇ ਕੇ, ਗੁਰਦਾਸ ਮਾਨ ਦੇ ਉੱਤੇ ਅਸੀਂ ਇੱਕ ਕੇਸ ਕੀਤਾ ਹੋਇਆ, ਗੁਰੂ ਅਮਰਦਾਸ ਮਹਾਰਾਜ ਨਾਲ ਉਹਨੇ ਤੁਲਨਾ ਕੀਤੀ ਹੋਈ ਹੈ।
ਹੂੰ ਹੂੰ
ਸਾਡੇ ਨਾਲ ਜੁਡੀਸ਼ਰੀ ਦੇ ਜਿਹੜੇ ਉਸ ਵੇਲੇ ਮੌਕੇ ਤੇ ਜੱਜ ਨੇ, ਉਹ ਸਾਨੂੰ ਕਹਿੰਦੇ ਆ, ਮੈਂ ਆਫ the bench ਇਹ ਗੱਲ ਕਰ ਰਿਹਾ ਕਿ ਉਹਨਾਂ ਤਾਂ ਮਾਫੀ ਮੰਗ ਲਈ ਸੀ ਜੀ।
ਹੂੰ
ਉਹ ਸਾਨੂੰ ਦੱਸ ਰਹੇ ਸਿੱਖ ਧਰਮ ਤਾਂ ਜੀ ਬੜਾ ਵੱਡਾ ਦਿਲ ਰੱਖਦਾ ਜੀ, ਉਹ ਤੇ ਮਾਫ ਕਰ ਦਿੰਦਾ ਜੀ। ਮਤਲਬ ਉਹਨਾਂ ਨੇ ਸਾਡੇ ਧਰਮ ਦਾ ਤਮਾਸ਼ਾ ਬਣਾਇਆ ਹੈ।
ਇਹ ਗੱਲ ਜਸਬੀਰ ਜੱਸੀ ਨੇ ਵੀ ਕਹੀ ਹੈ ਇਸ ਕੰਟੈਕਸਟ ਦੇ ਵਿੱਚ, ਇਸ ਕੁੜੀ ਦੇ ਜਿਹੜੇ ਗਾਇਕ ਜਸਬੀਰ ਜੱਸੀ ਹੈਗੇ ਨੇ, ਉਹ ਕਹਿੰਦੇ ਭਾਵੇਂ ਆਪਣੇ ਦਾਦੇ ਬਾਬਿਆਂ ਨੂੰ ਪੁੱਛ ਲਵੋ, ਸਿੱਖ ਧਰਮ ਤਾਂ ਮਾਫ ਕਰਨ ਵਾਲਾ ਧਰਮ ਹੈਗਾ, ਸ਼ਾਇਦ ਤੁਹਾਨੂੰ ਕਹਿੰਦਾ ਨਾ ਪਤਾ ਹੋਵੇ।
ਜੇ ਜਸਵੀਰ ਜੱਸੀ ਇਸ ਚੀਜ਼ ਨੂੰ ਇਸ ਤਰੀਕੇ ਨਾਲ ਮਾਫ ਕਰਨ ਦੇ ਲਈ ਅਗਰ ਸਪੇਸ ਦੇ ਕੇ ਚੱਲਦਾ ਹੈ ਨਾ, ਜਸਵੀਰ ਜੱਸੀ ਨੂੰ ਅਸੀਂ ਕੋਈ ਆਪਣਾ ਕੌਮੀ ਲੀਡਰ ਨਹੀਂ ਮੰਨਦੇ ਹੈਗੇ। ਉਹ ਉਹਦੇ ਪਰਸਨਲ ਸੈਂਟੀਮੈਂਟਸ, ਪਰਸਨਲ ਰਾਏ ਹੋ ਸਕਦੀ ਹੈ ਉਹਦੀ, ਉਹ ਬੇਸ਼ੱਕ ਰੱਖੇ, ਮਗਰ ਸਾਡੇ ਬਾਪ ਦਾਦਿਆਂ ਨੇ ਜਿਉਂਦੇ ਤੇਲ ਦੇ ਕੜਾਹੇ 'ਚ ਵੀ ਸਾੜੇ ਆ, ਉਹ ਵੀ ਉਹਨੂੰ ਇਤਿਹਾਸ 'ਚ ਪਤਾ ਹੋਣਾ ਚਾਹੀਦਾ, ਉਹ ਦੇਖ ਲਵੇ ਇਤਿਹਾਸ ਸਾਡਾ ਵੀ।
ਬਿਲਕੁਲ ਬਿਲਕੁਲ, ਇਹ ਸਥਿਤੀ ਜਿਹੜੀ ਹੈ ਫਿਲਹਾਲ ਇਹ ਬਣੀ ਹੋਈ ਹੈ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਖਾਸ ਕਰਕੇ ਇਸ ਸਿਚੁਏਸ਼ਨ ਵਾਸਤੇ SGPC ਦਾ ਪਰਚਾ ਕਿੰਨਾ ਕੁ ਵੈਲਿਊਏਬਲ ਸਾਬਿਤ ਹੁੰਦਾ ਹੈ, ਅੰਤ ਤੱਕ ਆ ਕੇ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.